ਸਤਿ ਸ਼੍ਰੀ ਅਕਾਲ ਜੀ, Mentor Institute ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਜਿਸ ਤਰੀਕੇ ਨਾਲ ਆਪਾਂ ਨੇ RS Agarwal ਦੀ ਸੀਰੀਜ਼ ਦੇ ਵਿੱਚ ਆਪਾਂ ਨੇ ਟੌਪਿਕ ਸ਼ੁਰੂ ਕੀਤਾ ਸੀਗਾ HCF and LCM, ਅੱਜ ਅਸੀਂ ਉਸ ਦਾ ਤੁਹਾਡੇ ਅੱਗੇ 6ਵਾਂ ਲੈਕਚਰ ਲੈ ਕੇ ਆਏ ਹਾਂ। ਜੇਕਰ ਕੋਈ ਵੀ ਨਵਾਂ ਬੱਚਾ ਇਸ ਦੇ ਨਾਲ ਜੁੜਦਾ ਹੈ ਤਾਂ ਸਭ ਤੋਂ ਪਹਿਲਾਂ ਉਹ ਪਹਿਲੇ 5 ਲੈਕਚਰ ਲਗਾਵੇ, ਫਿਰ ਉਹ 6ਵਾਂ ਲੈਕਚਰ ਲਗਾਵੇ, ਬਹੁਤ ਆਸਾਨੀ ਨਾਲ ਤੁਹਾਨੂੰ ਸਮਝ ਆਊਗਾ। ਕਲੀਅਰ ਹੈ? ਚਲੋ ਆਪਾਂ ਹੁਣ ਸਟਾਰਟ ਕਰਦੇ ਹਾਂ ਆਪਣੇ Question No. 66। ਠੀਕ ਹੈ, ਕਹਿੰਦਾ ਦਾ ਸਮੋਲੈਸਟ ਫ੍ਰੈਕਸ਼ਨ, ਕਹਿੰਦਾ ਈਚ, ਕਹਿੰਦਾ 6/7, 5/14, 10/21, ਕਹਿੰਦੇ ਡਿਵਾਈਡ ਐਗਜ਼ੈਕਟਲੀ is, ਕਹਿੰਦਾ ਸਭ ਤੋਂ ਛੋਟਾ ਭਿੰਨ, ਠੀਕ ਹੈ, ਫ੍ਰੈਕਸ਼ਨ ਆਪਾਂ ਕੀ ਕਹਿ ਦਿੰਦੇ ਜੀ? ਭਿੰਨ, ਠੀਕ ਹੈ, ਜਿਸ ਨੂੰ 6/7, 5/14, 10/21 ਵਿੱਚੋਂ ਹਰੇਕ ਨਾਲ ਵੰਡਿਆ ਜਾ ਸਕੇ। ਹੁਣ ਦੇਖੋ, ਸਮਝਣਾ ਧਿਆਨ ਨਾਲ, ਜੇ ਮੈਂ ਗੱਲ ਕਰਾਂ ਫ੍ਰੈਕਸ਼ਨ, ਫ੍ਰੈਕਸ਼ਨ ਨੂੰ ਕੀ ਕਹਿ ਦਿੰਦੇ ਨੇ ਆਪਾਂ ਜੀ? ਨਿਊਮੀਨੇਟਰ ਅਪੋਨ ਡਿਨੋਮੀਨੇਟਰ ਜਾਂ ਫਿਰ ਅੰਸ਼ ਬਟੇ ਹਰ। ਇਹਨੂੰ ਆਪਾਂ ਕੀ ਕਹਿ ਦਿੰਦੇ? ਭਿੰਨ। ਮੈਂ ਤੁਹਾਨੂੰ ਸਾਰਾ ਦੱਸਿਆ ਸੀਗਾ ਭਿੰਨ, ਇਹਦਾ ਮਤਲਬ ਕੀ ਸੀਗਾ? ਉੱਪਰਲਾ ਕੀ ਹੋਏਗਾ? ਅੰਸ਼, ਨੀਚੇ ਦਾ ਕੀ ਹੋਊਗਾ ਜੀ? ਹਰ। ਕਲੀਅਰ ਹੈ? ਹੁਣ ਆਪਾਂ ਚੱਲਦੇ ਹਾਂ ਜੀ ਆਪਣੇ ਕੁਐਸਚਨ ਤੇ, ਰੀਡ ਕਰੋ। ਉਹ ਕਹਿੰਦਾ ਜੀ ਸਮੋਲੈਸਟ ਫ੍ਰੈਕਸ਼ਨ। ਸਮੋਲੈਸਟ ਦਾ ਮਤਲਬ ਕਿਹਦੀ ਗੱਲ ਕਰਦਾ ਜੀ? ਮੈਂ ਕੀ ਦੱਸਿਆ ਜੀ? ਛੋਟੀ ਭਿੰਨ ਹੋਊਗੀ, ਯਾਨੀ ਕਿ ਛੋਟੇ ਨੰਬਰ ਦੀ ਗੱਲ ਕਰੂਗਾ। ਇਹਦਾ ਮਤਲਬ ਕੱਢਣ ਨੂੰ ਕੀ ਕਹਿ ਰਿਹਾ ਜੀ ਉਹ? LCM। ਹੁਣ ਦੇਖੋ ਜੀ, LCM ਕੱਢਣਾ, ਪਰ ਕਿਹਨਾਂ ਦਾ? ਕਹਿੰਦਾ ਜੀ 6/7, 5/14 ਤੇ 10/21 ਦਾ ਆਪਾਂ ਨੇ ਕੀ ਕੱਢਣਾ ਜੀ? LCM। ਮੈਂ ਤੁਹਾਨੂੰ ਕਰਾਇਆ ਸੀਗਾ, ਆ ਜਿਹੜੀ ਉੱਪਰ ਸਾਰੀ ਲਾਈਨ ਹੈ ਇਹਨੂੰ ਆਪਾਂ ਕੀ ਕਹਿ ਦਿੰਦੇ ਆ ਜੀ? ਅੰਸ਼। ਜਿਹੜੀ ਇਹ ਨਿਚਲੀ ਲਾਈਨ ਪੂਰੀ ਹੋ ਗਈ ਇਹਨੂੰ ਕੀ ਕਹਿ ਦਾਂਗੇ ਜੀ? ਹਰ। ਆ ਦੇਖੋ 6, 5, 10, ਇਹ ਸਾਰੇ ਕੀ ਹੈ? ਅੰਸ਼ ਹੈ। 7, 14, 21 ਇਹਨੂੰ ਕੀ ਕਹਿ ਦਿੰਦੇ ਆ? ਹਰ, ਯਾਨੀ ਕਿ ਨਿਊਮਰੇਟਰ ਅਪੋਨ ਡਿਨੋਮੀਨੇਟਰ। ਕਲੀਅਰ ਹੋ ਗਿਆ? ਹੁਣ ਦੇਖੋ, ਮੈਂ ਦੱਸਿਆ ਜਦੋਂ ਵੀ LCM ਕੱਢਣਾ ਹੈ, ਕਿਹਨਾਂ ਦਾ ਜੀ? LCM ਕੱਢਣਾ ਕਿਹਨਾਂ ਦਾ? ਫ੍ਰੈਕਸ਼ਨ ਦਾ। ਤਾਂ LCM ਦੇ ਸਾਹਮਣੇ LCM, ਨੀਚੇ ਕੀ ਆਊਗਾ ਜੀ? HCF। ਜਦੋਂ ਮੈਂ HCF ਕੱਢਣਾ ਹੈ ਤਾਂ HCF ਦੇ ਸਾਹਮਣੇ ਕੀ ਆਊਗਾ ਜੀ? HCF, ਨੀਚੇ ਕੀ ਆਊਗਾ ਜੀ? LCM। ਹੁਣ ਤੁਸੀਂ ਆਪ ਦੇਖ ਲਓ ਜੀ, ਕੀ ਕੱਢਣਾ ਆਪਾਂ ਨੇ? LCM। ਇਹਦਾ ਮਤਲਬ ਕੀ ਹੋ ਗਿਆ? ਮੈਨੂੰ 6, 5 ਤੇ 10 ਦਾ ਮੈਨੂੰ ਕੀ ਕੱਢਣਾ ਪਊਗਾ ਜੀ? ਦੇਖੋ LCM, ਹੁਣੇ ਦੱਸਿਆ ਸੀ ਨਾ LCM ਸਾਹਮਣੇ LCM, ਇਹਦਾ ਮਤਲਬ ਉੱਪਰਲੇ ਦਾ LCM। ਲੋ ਜੀ, ਉਹਨਾਂ ਦਾ LCM ਕੱਢਦੇ ਹਾਂ ਆਪਾਂ, ਕਿਵੇਂ ਕੱਢਾਂਗੇ? ਲੋ ਜੀ, ਪਹਿਲਾਂ 2 ਤੇ ਡਿਵਾਈਡ ਕਰ ਦਿੰਦੇ ਹਾਂ। ਇੱਥੋਂ ਕੀ ਆ ਗਿਆ ਜੀ? 3। ਇੱਥੋਂ ਕੀ ਆ ਗਿਆ? 5। ਫਿਰ ਇੱਥੋਂ ਕੀ ਆ ਗਿਆ ਜੀ? 5 ਆ ਗਿਆ। ਨੈਕਸਟ ਫਿਰ ਮੈਂ 5 ਦੇ ਭੇਜ ਦਿੰਦਾ, ਇੱਥੋਂ ਕੀ ਆ ਗਿਆ? 3, ਇੱਥੋਂ 1, ਫਿਰ ਇੱਥੋਂ 1। ਕਲੀਅਰ ਹੈ? ਹੁਣ ਦੇਖੋ, ਇਹਨੂੰ ਇਹਨਾਂ ਗੁਣਾ ਕੀਤਾ 15, 15 ਗੁਣਾ 2 30। ਇਹਦਾ ਮਤਲਬ ਅੰਸ਼ ਦੇ ਉੱਪਰ ਵੈਲਿਊ ਕਿੰਨੀ ਆਣੀ ਚਾਹੀਦੀ ਹੈ ਜੀ? 30 ਆਊਗੀ। ਕਲੀਅਰ ਹੋ ਗਿਆ? ਪਰ ਜੇ ਮੈਂ ਚੱਲਣਾ ਆਪਸ਼ਨ 'ਚ, ਹਲੋ ਜੀ, ਇਹ ਆਪਸ਼ਨ ਦੇ ਉੱਪਰ ਅੰਸ਼ ਦੇ ਵੈਲਿਊ ਕਿੰਨੀ ਹੈ? 30। ਇੱਥੇ ਵੀ ਕਿੰਨੀ ਆਊਗੀ? 30। ਹਲੋ ਜੀ, 60 ਇਹ ਕੱਟ ਹੋ ਗਿਆ, ਇਹ ਕੱਟ ਹੋ ਗਿਆ। ਕਲੀਅਰ ਹੋ ਗਿਆ? ਹੁਣ ਇਸੇ ਤਰੀਕੇ ਨਾਲ ਚੱਲਦੇ ਹਾਂ ਜੀ ਅੱਗੇ। ਨੀਚੇ ਕੀ ਆ ਗਿਆ? 7, 14 ਤੇ 21 ਯਾਨੀ ਕਿ ਹਰ, ਇਹਨਾਂ ਦਾ ਆਪਾਂ ਕੀ ਕੱਢਾਂਗੇ ਨੀਚੇ ਵਾਲਿਆਂ ਦਾ HCF। ਆ ਦੇਖੋ, ਜਦੋਂ ਮੈਂ ਇਹਨਾਂ ਦਾ HCF ਕੱਢੂੰਗਾ ਨਾ ਕਿਸ ਤਰੀਕੇ ਨਾਲ, ਆ ਦੇਖੋ 7, 14 ਤੇ 21 ਦਾ ਜਦੋਂ ਮੈਂ HCF ਕੱਢਿਆ ਕਿੰਨਾ ਆ ਗਿਆ ਜੀ? 7, 7 ਏਕਮ 7, 7 ਦੂਣੀ 14, 7 ਤੀਆ 21। ਕਿਆ ਇਸ ਤੋਂ ਇਲਾਵਾ ਹੋਰ ਕੁਝ ਵੀ ਕਾਮਨ ਆ ਰਿਹਾ ਹੈ? ਨਹੀਂ। ਇਹਦਾ ਮਤਲਬ ਮੇਰਾ HCF ਕਿੰਨਾ ਹੋ ਗਿਆ ਜੀ? 7। ਤਾਂ ਇਹਦਾ ਮਤਲਬ ਹਰ ਦੀ ਵੈਲਿਊ ਕਿੰਨੀ ਆ ਗਈ? 7। ਤਾਂ ਆਨਸਰ ਕੀ ਆ ਗਿਆ ਜੀ? 30/7, ਨਾ ਕਿ 98। ਤਾਂ ਆਨਸਰ ਕੀ ਆਊਗਾ? Option number A। ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਇਸ ਤੋਂ ਅਗਲੇ ਕੁਐਸਚਨ ਤੇ, Question number 69, sorry 67, 67। Clear ਹੈ ਜੀ? ਚਲੋ ਹੁਣ ਅੱਗੇ ਦੇਖੋ, ਕਹਿੰਦਾ ਕੁਐਸਚਨ ਆ ਗਿਆ ਦਾ ਲੀਸਟ ਨੰਬਰ 5 ਡਿਜਿਟਸ। ਪਹਿਲੀ ਗੱਲ ਨਾ ਤੁਹਾਨੂੰ ਆਹ ਦੱਸਦਾ ਜੀ ਡਿਜਿਟਸ ਕੀ ਹੁੰਦੇ ਆ, ਸਮਝਣਾ। ਆ ਡਿਜਿਟਸ ਨੂੰ ਆਪਾਂ ਕਹਿ ਦਿੰਦੇ ਆ ਅੰਕ। ਕੀ ਕਿਹਾ ਜਾਂਦਾ ਜੀ? ਅੰਕ। ਮੈਂ ਪਹਿਲਾਂ ਅੰਕਾਂ ਬਾਰੇ ਸਾਰਾ ਤੁਹਾਨੂੰ ਕਲੀਅਰ ਕਰਦਾ ਵੀ ਅੰਕ ਹੁੰਦਾ ਕੀ ਹੈ। ਕਲੀਅਰ ਹੈ? ਦੇਖੋ ਸਮਝਣਾ ਧਿਆਨ ਨਾਲ। ਜੇ ਮੈਂ ਗੱਲ ਕਰਾਂ ਡਿਜਿਟਸ, ਕਿਹਦੀ ਗੱਲ ਕਰਦਾ ਜੀ? ਡਿਜਿਟ ਦੀ। ਕਲੀਅਰ ਹੈ? ਇਹ ਕੁੱਲ ਇਹਨਾਂ ਨੂੰ ਕੀ ਕਹਿ ਦਿੰਦੇ ਆ? ਬੋਲੋ ਜੀ ਪਹਿਲਾਂ ਆਪਾਂ ਇਹਨੂੰ ਅੰਕ। ਜਦੋਂ ਨੂੰ ਕਿਸੇ ਨੇ ਪੁੱਛਿਆ ਟੋਟਲ ਨੰਬਰ ਆਫ ਡਿਜਿਟਸ ਕਿੰਨੇ ਹੁੰਦੇ ਆ, ਸਭ ਤੋਂ ਛੋਟਾ ਡਿਜਿਟ ਕੀ ਹੁੰਦਾ? ਆ ਦੇਖੋ ਜੀ ਸਮਝਣਾ, ਸਭ ਤੋਂ ਛੋਟਾ ਡਿਜਿਟ ਹੁੰਦਾ ਜੀ 0, ਫਿਰ ਕੀ ਆਊਗਾ ਜੀ? 1, ਫਿਰ ਆਏਗਾ 2, ਫਿਰ 3, ਫਿਰ 4, 5, 6, 7, 8, 9। ਕਲੀਅਰ ਹੋ ਗਿਆ? ਜੇ ਤੁਹਾਨੂੰ ਕਿਸੇ ਨੇ ਪੁੱਛਿਆ ਉਹ ਡਿਜਿਟਸ ਕਿਹੜੇ ਹੁੰਦੇ ਆ, ਆ ਸੀਗਾ ਸਭ ਤੋਂ ਛੋਟਾ ਡਿਜਿਟ ਕਿਹੜਾ ਹੋਏਗਾ ਜੀ? 0। ਤੇ ਸਭ ਤੋਂ ਲਾਰਜੈਸਟ ਡਿਜਿਟ ਕੀ ਹੋਏਗਾ ਜੀ? ਇਨਫਾਈਨਾਈਟ। ਦੱਸੂਗਾ ਅੱਗੇ ਕੀ ਹੁੰਦਾ। ਬਸ ਛੋਟਾ ਡਿਜਿਟ ਅੰਕ ਯਾਨੀ ਕੀ ਹੁੰਦਾ ਜੀ? 0 ਹੁੰਦਾ। ਕਲੀਅਰ ਹੋ ਗਿਆ? ਪਰ ਹੁਣ ਇੱਕ ਗੱਲ ਹਮੇਸ਼ਾ ਯਾਦ ਰੱਖਣਾ ਇਹ ਕੁੱਲ ਕਿੰਨੇ ਡਿਜਿਟਸ ਹੁੰਦੇ ਆ, ਤਾਂ ਹਮੇਸ਼ਾ ਯਾਦ ਰੱਖਣਾ ਜਿਹੜੇ ਅੰਕ ਆ ਉਹ ਟੋਟਲ ਕਿੰਨੇ ਹੁੰਦੇ ਆ ਜੀ? 10। ਕਿੰਨੇ ਹੁੰਦੇ ਆ ਜੀ? 10। ਜੇ ਤੁਹਾਨੂੰ ਕਿਸੇ ਨੇ ਪੁੱਛਿਆ ਵੀ ਟੋਟਲ ਡਿਜਿਟਸ ਕਿੰਨੇ ਹੁੰਦੇ ਆ? 10। ਆ ਦੇਖੋ 1 2 3 4 5 6 7 8 9 10। ਇਹ 9, ਇਹ 10 ਐਸੇ ਨੰਬਰ ਹੈ ਨਾ, ਡਿਜਿਟਸ ਹੈ ਨਾ, ਅੰਕ, ਇਹਨਾਂ ਤੋਂ ਹੀ ਸੰਖਿਆ ਬਣਦੀ ਹੈ। ਜਿੰਨੇ ਮਰਜ਼ੀ ਲੰਬੀ ਸੰਖਿਆ ਬਣਾ ਲਓ, ਜਿਵੇਂ ਫੋਰ ਐਗਜ਼ਾਮਪਲ 237 294 0 87 9 3 8 1। ਚੈੱਕ ਕਰੋ ਜੀ, ਇਹਨਾਂ ਦੇ ਵਿੱਚ ਆ 10 ਦੇ 10 ਡਿਜਿਟ ਹੀ ਆਉਣਗੇ। ਕਲੀਅਰ ਹੈ? ਇਹਨਾਂ ਦੇ ਨਾਲ ਹੀ ਕੀ ਬਣਦੀ ਹੈ? ਕੋਈ ਨੰਬਰ ਬਣਦਾ। ਕਲੀਅਰ ਹੋ ਗਿਆ? ਹੁਣ ਜਦੋਂ ਡਿਜਿਟਸ ਬਾਰੇ ਕਲੀਅਰ ਹੋ ਗਿਆ, ਹੁਣ ਚੱਲਦੇ ਆਂ ਆਪਾਂ ਅੱਗੇ। ਸਮਝਣਾ ਹੁਣ। ਹੁਣ ਮੈਂ ਇੱਥੇ ਲਿਖ ਦਿੰਦਾ ਜੀ ਡਿਜਿਟਸ। ਕਲੀਅਰ ਹੋ ਗਿਆ? ਡਿਜਿਟਸ ਨੂੰ ਆਪਾਂ ਕੀ ਕਹਿ ਦਿੰਦੇ ਆ? ਅੰਕ। ਕਲੀਅਰ ਹੈ? ਆ ਲਓ ਜੀ, ਮੈਂ ਇੱਥੇ ਲਿਖ ਦਿੰਦਾ ਹੁਣ ਆਪਣਾ ਸਮੋਲੈਸਟ। ਇੱਥੇ ਲਿਖ ਦਿੰਦੇ ਆਪਾਂ ਜੀ ਸਮੋਲੈਸਟ। ਕਲੀਅਰ ਹੈ? ਸਮੋਲੈਸਟ ਦਾ ਮਤਲਬ ਕੀ ਹੋ ਗਿਆ ਜੀ? ਛੋਟੇ, ਛੋਟੀ ਸੰਖਿਆ। ਮੈਂ ਇੱਥੇ ਕੀ ਲਿਖ ਦਿੰਦਾ ਜੀ? ਲਾਰਜੈਸਟ।
ਕਲੀਅਰ? ਲਾਰਜੈਸਟ ਦਾ ਮਤਲਬ ਕੀ ਹੋ ਗਿਆ ਜੀ? ਬੋਲੋ, ਵੱਡੀ ਸੰਖਿਆ। ਕਲੀਅਰ ਹੈ? ਹੁਣ ਇੱਕ ਚੀਜ਼ ਦੇਖੋ, ਡਿਜਿਟਸ ਮੈਂ ਮੰਨ ਲੈਣਾ ਜੀ ਇੱਕ ਅੰਕ ਵਾਲੀ, ਯਾਨੀ ਕਿ 1 ਡਿਜਿਟ ਨੰਬਰ। 1 ਡਿਜਿਟ ਦਾ ਮਤਲਬ ਇੱਕ ਅੰਕ ਵਾਲੀ ਹੋ ਗਿਆ। ਕਲੀਅਰ ਹੈ? ਹੁਣ ਇੱਕ ਚੀਜ਼ ਦੇਖੋ, ਸਭ ਤੋਂ ਛੋਟੀ 1 ਡਿਜਿਟ ਨੰਬਰ ਕੀ ਹੋਏਗਾ? 0। ਕਲੀਅਰ ਹੋ ਗਿਆ? ਤੇ 1 ਡਿਜਿਟ ਲਾਰਜੈਸਟ ਨੰਬਰ ਕੀ ਹੋਏਗਾ? 9। ਆ ਚੈੱਕ ਕਰੋ ਜੀ, ਯਾਨੀ ਕਿ ਜੇ ਮੈਂ ਗੱਲ ਕਰਾਂ, ਦੇਖੋ 0 ਤੇ 9, ਇਹ ਆਪਣੇ ਆਪ 'ਚ ਇੱਕ ਨੰਬਰ ਹੈ ਨਾ। ਆ ਲਓ ਜੀ, ਇਹ ਕਿੰਨੇ ਡਿਜਿਟ ਹੈ? ਇਹ ਇੱਕ ਅੰਕ ਹੈ ਇਹਦੇ 'ਚ। ਇਹਦੇ 'ਚ ਵੀ ਕਿੰਨਾ ਅੰਕ ਹੈ ਜੀ? ਇੱਕ। ਇਹ ਸਮੋਲੈਸਟ ਹੋ ਗਿਆ, ਇਹ ਕੀ ਹੋ ਗਿਆ ਜੀ? ਲਾਰਜੈਸਟ। ਕਲੀਅਰ ਹੈ? ਹੁਣ ਚੱਲਦਾ ਮੈਂ 2 ਡਿਜਿਟ, ਯਾਨੀ ਕਿ 2 ਅੰਕਾਂ ਵਾਲੀ ਸਭ ਤੋਂ ਛੋਟੀ ਸੰਖਿਆ ਕਿਹੜੀ ਹੋਏਗੀ ਜੀ? ਆ ਦੇਖੋ ਸਮਝਣਾ, 2 ਅੰਕਾਂ ਵਾਲੀ ਗੱਲ ਕਰਦਾ। ਲੋ ਜੀ, ਮੈਂ ਦੇਖਾਂ 9, 9 ਕੀ ਇੱਕ ਅੰਕ ਹੈ? ਜਦੋਂ ਮੈਂ ਇਹਦੇ 'ਚ 1 ਜੋੜਤਾ ਕਿੰਨੇ ਬਣ ਗਏ? 10 ਬਣ ਗਿਆ। ਹੁਣ ਧਿਆਨ ਨਾਲ ਸਮਝਣਾ, ਆ ਜਿਹੜੀ 10 ਬਣਿਆ ਨਾ, ਆ ਦੇਖੋ 10 ਬਣ ਗਿਆ, ਇਹ ਐਕਚੁਅਲੀ ਹੈਗਾ ਕਿ ਇੱਕ ਨੰਬਰ ਹੋ ਗਿਆ, ਸੰਖਿਆ ਹੋ ਗਈ ਇਹਦਾ ਮਤਲਬ। ਪਰ ਇਹ ਕਿੰਨੇ ਡਿਜਿਟ ਹੈ, ਕਿੰਨੇ ਅੰਕਾਂ ਦੀ? ਦੇਖੋ 1, 2, ਕਿੰਨੇ ਅੰਕਾਂ ਦੀ ਹੋ ਗਈ? 2 ਅੰਕਾਂ ਦੀ। ਤੇ 2 ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਕਿੰਨੀ ਹੋਏਗੀ? ਆ ਚੈੱਕ ਕਰੋ ਜੀ, 99। ਜੇ 99 ਚ ਮੈਂ 1 ਜੋੜਦਾ 100 ਬਣ ਗਿਆ, ਉਹ ਕਿੰਨੇ ਡਿਜਿਟ ਹੋ ਗਿਆ? 3 ਡਿਜਿਟ। ਆ ਲਓ ਜੀ, ਹੁਣ ਜੇ ਮੈਂ ਗੱਲ ਕਰਾਂ 2 ਅੰਕਾਂ ਦੀ ਛੋਟੀ ਸੰਖਿਆ ਕੀ ਹੋਏਗੀ? 10। ਵੱਡੀ ਕੀ ਹੋਏਗੀ? 99। ਜੇ ਮੈਂ ਗੱਲ ਕਰਾਂ 3 ਡਿਜਿਟ, ਯਾਨੀ ਕਿ 3 ਅੰਕਾਂ ਵਾਲੀ ਛੋਟੀ ਜਿਹੀ ਸੰਖਿਆ ਕੀ ਹੋਊਗੀ? ਆ ਚੈੱਕ ਕਰੋ ਜੀ, 100 ਆ ਗਿਆ, 1 ਅੰਕ, 2 ਅੰਕ, 3 ਅੰਕ। ਇਸੇ ਤਰੀਕੇ ਨਾਲ ਵੱਡੀ ਕੀ ਹੋਏਗੀ ਜੀ? 999। ਆ ਲਓ ਜੀ, ਜੇ ਮੈਂ 4 ਅੰਕਾਂ ਲਈ ਗੱਲ ਕਰੂੰਗਾ, 4 ਡਿਜਿਟ, ਤਾਂ ਉਹ ਕਿੰਨੀ ਹੋਏਗੀ ਬੋਲੋ? ਇੱਥੇ ਕੀ ਆ ਜਾਏਗਾ? 1000। ਇੱਥੇ ਕਿੰਨਾ ਹੋ ਜਾਏਗਾ ਜੀ? 4 9। ਸੇਮ ਤਰੀਕੇ ਨਾਲ ਜੇ ਮੈਂ 5 ਡਿਜਿਟ ਦੀ ਗੱਲ ਕਰੂੰਗਾ, ਇੱਥੋਂ ਕੀ ਆ ਜਾਏਗਾ ਜੀ? 10,000। ਕਲੀਅਰ ਹੈ? ਤੇ ਇੱਥੋਂ ਕੀ ਆ ਜਾਣਗੇ? 5 ਵਾਰੀ 9। ਅੱਗੇ ਸੋ ਔਨ, ਚਾਹੇ ਤੁਹਾਨੂੰ 6 ਡਿਜਿਟ ਦੀ ਸਮੋਲੈਸਟ ਸੰਖਿਆ ਪੁੱਛ ਲਏ, 7 ਜਾਂ 8, ਇਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਜੇ ਹੁਣ ਤੁਹਾਨੂੰ ਡਿਜਿਟਸ ਵੀ ਕਲੀਅਰ ਹੋ ਗਏ, ਹੁਣ ਚੱਲਦੇ ਹਾਂ ਆਪਾਂ ਆਪਣੇ ਕੁਐਸਚਨ ਤੇ, ਜਿਨ੍ਹਾਂ ਨੂੰ ਆਪਾਂ ਕੀ ਕਹਿ ਦਿੰਦੇ ਆ? ਅੰਕ। ਕਲੀਅਰ ਹੈ? ਚਲੋ ਹੁਣ ਇੱਕ ਚੀਜ਼ ਦੇਖੋ, ਜੇ ਮੈਂ ਇਸ ਕੁਐਸਚਨ ਦੀ ਗੱਲ ਕਰਾਂ, ਕਹਿੰਦੇ ਦਾ ਲੀਸਟ ਨੰਬਰ। ਦੇਖੋ ਇਹ ਲੀਸਟ ਨੰਬਰ ਮਤਲਬ ਆਬਵੀਅਸਲੀ LCM ਦੀ ਗੱਲ ਕਰਦਾ, ਪਰ ਉਹ ਕਹਿੰਦਾ ਜੀ ਕਿੰਨੇ ਡਿਜਿਟ ਹੋਣਾ ਚਾਹੀਦਾ ਜੀ? 5। ਹੁਣ ਇਹਨੇ LCM ਦੀ ਗੱਲ ਨਹੀਂ ਕੀਤੀ, ਇੱਥੇ ਧਿਆਨ ਨਾਲ ਪੜੋ। ਕਹਿੰਦਾ 5 ਅੰਕਾਂ ਦੀ ਸਭ ਤੋਂ ਛੋਟੀ ਸੰਖਿਆ। ਆ ਲਓ ਜੀ, 5 ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਕਿਹੜੀ ਹੈ ਜਿਹੜੀ 12, 15, 18 ਨਾਲ ਪੂਰੀ ਤਰ੍ਹਾਂ ਵੰਡਣ ਯੋਗ ਹੈ? ਕਲੀਅਰ ਹੈ ਜੀ? ਹੋਵੇ। ਹੁਣ ਦੇਖੋ ਧਿਆਨ ਨਾਲ ਸੁਣਨਾ, ਮੈਨੂੰ ਕਰਦਾ। ਪਹਿਲੀ ਗੱਲ ਉਹਨੇ ਕੀ ਕਿਹਾ ਜੀ? ਲੀਸਟ ਨੰਬਰ 5 ਡਿਜਿਟ। ਲੋ ਜੀ, ਮੈਂ ਸਭ ਤੋਂ ਛੋਟੀ ਸੰਖਿਆ ਲੈਣਾ 5 ਅੰਕਾਂ ਦੀ। ਆ ਲਓ ਜੀ, ਕਲੀਅਰ ਹੋ ਗਿਆ? ਆ ਚੈੱਕ ਕਰੋ, 1 ਅੰਕ, 2, 3, 4, 5 ਹੋ ਗਏ। ਇਹ ਕੀ ਹੋ ਗਿਆ ਜੀ? ਇਹ ਲੀਸਟ ਡਿਜਿਟ ਹੋ ਗਏ, ਲੀਸਟ ਨੰਬਰ ਹੋ ਗਿਆ। ਪਰ ਕਿੰਨੇ ਡਿਜਿਟ ਹੋ ਗਿਆ ਜੀ? 5 ਡਿਜਿਟਸ। ਜਿਹਨੂੰ 5 ਅੰਕਾਂ ਦੀ ਛੋਟੀ ਸੰਖਿਆ ਕਿੰਨੀ ਹੋਏਗੀ ਬੋਲੋ ਜੀ? 10,000। ਕਲੀਅਰ ਹੋ ਗਿਆ? ਹੁਣ ਉਹ ਕੀ ਕਹਿ ਰਿਹਾ? 10,000, ਯਾਨੀ ਕਿ ਛੋਟੀ ਤੋਂ ਛੋਟੀ ਡਿਵੀਜ਼ੀਬਲ ਹੋਵੇ ਕਿਸ ਦੀ ਜੀ ਬੋਲੋ? 12, 15, ਆ ਦੇਖੋ, 12, 15 ਤੇ 18 ਦੀ। ਕਲੀਅਰ ਹੈ ਜੀ? ਹੁਣ ਜਦੋਂ ਮੈਂ ਇਹਨਾਂ ਦਾ LCM ਕੱਢ ਲੂੰਗਾ ਤਾਂ ਇੱਥੋਂ ਮੇਰੇ ਕੋਲ ਇੱਕ ਸਾਂਝਾ ਆ ਜਾਊਗਾ। ਦੇਖੋ ਕਿਵੇਂ, ਇਹਨੂੰ ਕੱਟਦੇ ਹਾਂ 3 ਤੇ, ਇੱਥੋਂ ਆ ਗਿਆ 4, ਇੱਥੋਂ ਆ ਗਿਆ 5, ਇੱਥੋਂ ਕੀ ਆਏਗਾ ਜੀ? 6। ਹੁਣ ਮੈਂ ਇਹਨੂੰ ਅੱਗੇ ਕਿਸ ਤੇ ਕੱਟ ਦੇਣਾ? ਦੇਖੋ, 2 ਤੇ। ਜਿਹਨੂੰ 2 ਤੇ ਕੱਟਿਆ 2, ਇੱਥੋਂ 5 ਆ ਗਿਆ, ਇੱਥੋਂ ਕੀ ਆਏਗਾ? 3 ਆਏਗਾ। ਹੁਣ ਦੇਖੋ, 2, 5, 3, ਇਹਨਾਂ ਦੇ ਵਿੱਚ ਕੁਝ ਵੀ ਕਾਮਨ ਨਹੀਂ ਹੈਗਾ, ਇਹਦਾ ਮਤਲਬ ਅੱਗੇ ਗੁਣਾ ਨਹੀਂ ਕਰੀਦੀ। ਇਹਨੂੰ ਮਲਟੀਪਲਾਈ ਕਰਦੇ ਹਾਂ, 5 ਤੀਏ 15, 15 ਨੂੰ 2 ਨਾਲ ਕਰ ਦੋ, ਕਿੰਨਾ ਹੋ ਗਿਆ ਜੀ? 30। 30 ਗੁਣਾ 2 ਕਰ ਦੋ, ਕਿੰਨਾ ਹੋ ਗਿਆ? 60। 60 ਗੁਣਾ 3 ਕਰ ਦੋ ਜੀ, ਮੇਰੇ ਕੋਲ ਇੱਕ LCM ਆ ਗਿਆ, ਉਹ ਕਿੰਨਾ ਆ ਗਿਆ? 180। ਕਲੀਅਰ ਹੈ? ਇਹਦਾ ਮਤਲਬ ਕੀ ਹੋ ਗਿਆ? ਜਿਹੜਾ ਇਹ 12 180 ਦਾ ਮਲਟੀਪਲ ਹੈ। ਆ ਚੈੱਕ ਕਰੋ, 15 ਵੀ ਮਲਟੀਪਲ ਹੈ, 18 ਵੀ ਮਲਟੀਪਲ ਹੈ, ਨਹੀਂ ਇੱਕ ਸੰਖਿਆ ਮੇਰੇ ਕੋਲ ਆ ਗਈ ਜੀ LCM, ਛੋਟੀ ਤੋਂ ਛੋਟੀ ਸੰਖਿਆ ਕਿੰਨੀ ਆ ਗਈ? 180। ਹੁਣ ਕੀ ਕਰਨਾ? ਅੱਗੇ ਚੱਲਦੇ ਹਾਂ ਜੀ, 180। ਦੇਖੋ, ਹੁਣ ਕਿੰਨਾ ਨੰਬਰ ਸੀਗਾ ਛੋਟੀ ਸੰਖਿਆ? 10,000। LCM ਮੇਰਾ ਕਿੰਨਾ ਆ ਗਿਆ ਸੀ? ਬੋਲੋ ਜੀ, 180। ਹੁਣ ਮੈਂ ਕੀ ਕਰਨਾ? ਆ 180 ਨੂੰ ਇਹਦੇ ਨਾਲ ਡਿਵਾਈਡ ਕਰ ਦੇਣਾ। ਦੇਖੋ, ਸਮਝਣਾ ਧਿਆਨ ਨਾਲ ਕਿਵੇਂ। ਆ ਲਓ ਜੀ, ਜਦੋਂ ਮੈਂ ਇਹਨੂੰ ਡਿਵਾਈਡ ਕੀਤਾ, ਦੇਖੋ, 18 5 ਕਿੰਨਾ ਹੋਏਗਾ? 90। ਠੀਕ ਹੈ ਜੀ। ਆ ਲਓ, ਮੈਂ ਪਿੱਛੇ ਜ਼ੀਰੋ ਲਗਾਤੀਆਂ ਹੋਰ। ਇੱਥੋਂ ਕੀ ਆ ਗਿਆ? 0 0 0, ਤੇ ਇੱਥੋਂ ਕੀ ਆ ਗਿਆ? 1। ਫਿਰ ਕਿੰਨਾ ਹੋ ਜਾਏਗਾ? 900 ਪੂਰਾ ਪੂਰਾ ਕੱਟ ਗਿਆ, ਰਿਮਾਈਂਡਰ ਕਿੰਨਾ ਬਚ ਗਿਆ ਜੀ? 80। ਕਲੀਅਰ ਹੈ ਜੀ? ਬਾਕੀ ਕਿੰਨਾ ਬਚ ਗਿਆ ਮੇਰੇ ਕੋਲ? 80। ਜਦੋਂ ਤੁਸੀਂ 180 ਨੂੰ 10,000 ਨਾਲ ਕੱਟੋਗੇ ਨਾ, ਇਹਨੂੰ ਕੱਟ ਕੇ ਦੇਖ ਲੈਣਾ, ਤਾਂ ਮੇਰੇ ਕੋਲ ਜਿਹੜਾ ਬਾਕੀ ਬਚੂਗਾ ਉਹ ਕਿੰਨਾ ਬਚੇਗਾ? 80। ਇਹਦਾ ਮਤਲਬ ਕੀ ਹੋ ਗਿਆ? ਇਹ ਜਿਹੜਾ 180 ਨੰਬਰ ਹੈ, ਇਹ ਕਿੱਥੋਂ ਬਣਿਆ ਸੀਗਾ? ਕਹਿੰਦੇ ਬਣਿਆ ਸੀਗਾ 12, 15, 18 ਨੂੰ ਮਿਲਾ ਕੇ ਕਿਹੜਾ ਨੰਬਰ ਬਣ ਗਿਆ? 180। ਜਦੋਂ ਮੈਂ 180 ਨੂੰ 5 ਡਿਜਿਟ ਵਾਲੀ, 5 ਅੰਕਾਂ ਵਾਲੀ ਸੰਖਿਆ ਨੂੰ ਡਿਵਾਈਡ ਕੀਤਾ, ਪੂਰਾ ਪੂਰਾ ਘਟ ਗਿਆ, ਪਰ ਬਚਿਆ ਕਿੰਨਾ ਜੀ? 80। ਜੇਕਰ ਮੈਂ ਧਿਆਨ ਨਾਲ ਸਮਝਣਾ, 10,000, ਸਮਝ ਲਓ ਗੱਲ ਕੀ ਹੈ, ਯਾਨੀ ਕਿ 5 ਅੰਕ ਹੋ ਗਏ, ਇਹਨਾਂ ਦੇ ਵਿੱਚੋਂ 80 ਮਾਈਨਸ ਕਰਦਾ ਤਾਂ ਜ਼ੀਰੋ ਰਿਮਾਈਂਡਰ ਬਚੇਗਾ, ਪੂਰਾ ਪੂਰਾ ਕੱਟ ਜਾਏਗਾ। ਦੇਖੋ ਜੀ, ਧਿਆਨ ਨਾਲ ਸਮਝਣਾ, ਜਦੋਂ ਮੈਂ ਇਹਨੂੰ 80 ਮਾਈਨਸ ਕੀਤੇ, ਕਲੀਅਰ ਹੈ? ਆ ਚੈੱਕ ਕਰੋ, ਇੱਥੋਂ ਕੀ ਆ ਗਿਆ? 0, ਇਧਰੋਂ ਕੈਰੀ ਕੀਤਾ 10, ਇੱਥੋਂ ਕੀ ਆ ਗਿਆ? 2। ਠੀਕ ਹੈ, ਤਾਂ ਇੱਥੋਂ ਕਿੰਨਾ ਆ ਜਾਏਗਾ ਜੀ? 9920। ਕਿੰਨਾ ਆ ਜਾਏਗਾ ਜੀ? 9920 ਆ ਗਿਆ। ਹੁਣ ਧਿਆਨ ਨਾਲ ਸਮਝੋ, ਪਰ ਇਹ ਕਿੰਨੇ ਡਿਜਿਟ ਰਹਿ ਗਿਆ ਨੰਬਰ? 1, 2, 3, 4। ਪਰ ਉਹਨੇ ਪੁੱਛਿਆ ਕਿੰਨੇ ਅੰਕਾਂ ਦੀ ਸੀਗਾ? ਬੋਲੋ ਜੀ, 5 ਅੰਕਾਂ ਦੀ ਪੁੱਛਿਆ ਸੀ, ਪਰ ਇਹ ਤਾਂ 4 ਅੰਕਾਂ ਦੀ ਰਹਿ ਗਿਆ। ਇਹਦਾ ਮਤਲਬ ਕੀ ਹੋ ਗਿਆ? ਇੱਥੇ 80 ਮਾਈਨਸ ਨਹੀਂ ਹੋਣਗੇ। ਕਲੀਅਰ ਹੈ? ਤਾਂ ਹੋਏਗਾ ਕੀ? ਆਜੋ ਆਪਾਂ ਉਸ ਚੀਜ਼ ਬਾਰੇ ਸਮਝਦੇ ਹਾਂ ਹੁਣ। ਆਜੋ, ਹੁਣ ਦੇਖੋ, 80 ਨੂੰ ਵੀ ਮਲਟੀਪਲ ਬਣਾਉਣਾ ਪਏਗਾ, ਯਾਨੀ ਕਿ ਐਡ ਕਰਨਾ ਪਏਗਾ। ਆ ਸਮਝਣਾ, ਹੁਣ 80 ਦੇ ਵਿੱਚ ਮੈਂ ਕਿੰਨੇ ਜੋੜਾਂ, ਕਲੀਅਰ ਹੈ, x, ਵੀ ਉਹ ਕਿੰਨੇ ਦਾ ਮਲਟੀਪਲ ਹੋ ਜੇ ਜੀ? 180 ਦਾ। ਆ ਦੇਖੋ, ਇਸ ਤੋਂ ਬਾਅਦ ਕੀ ਹੋ ਗਿਆ? ਇਹ 80 ਇੱਧਰ ਕੀ ਅੱਗੇ ਪਲੱਸ ਹੈ, ਉਧਰ ਕੀ ਹੋ ਜਾਏਗਾ? ਮਾਈਨਸ। ਇੱਥੇ x ਆ ਗਿਆ। 180 ਦੇ ਵਿੱਚੋਂ 80 ਮਾਈਨਸ ਕਰਤੇ ਤਾਂ ਮੇਰੇ ਕੋਲ x ਦੀ ਵੈਲਿਊ ਕਿੰਨੀ ਆ ਗਈ? 100 ਆ ਗਈ। X ਦੀ ਵੈਲਿਊ ਕਿੰਨੀ ਆ ਗਈ? ਬੋਲੋ, 100। ਹੁਣ ਉਹ ਪੁੱਛ ਕੀ ਰਿਹਾ ਆਪਾਂ ਨੂੰ?
ਇੱਕ ਸੈਕਿੰਡ, ਇੱਕ ਵਾਰੀ ਇਹਨੂੰ ਦੁਬਾਰਾ ਦੇਖੋ। ਇੱਥੇ 5 ਡਿਜਿਟ ਕਿਹੜਾ ਨੰਬਰ ਸੀਗਾ ਜੀ? ਲੀਸਟ। ਆ ਲਓ, ਮੈਂ ਇੱਥੋਂ ਕੀ ਲੈ ਲਿਆ ਜੀ? 10,000 ਆ ਗਿਆ। ਆ ਲਓ, ਇਹਨੂੰ ਡਿਵਾਈਡ ਕਰਤਾ 180 LCM ਨਾਲ। ਆ ਲਓ, ਸਮਝਣਾ ਹੁਣ, ਜਦੋਂ ਮੈਂ 18 5 90 ਕੀਤਾ, ਕਿੰਨਾ ਹੋ ਗਿਆ ਜੀ? 900 ਹੋ ਗਿਆ। ਆ 0 0, ਇੱਥੋਂ 1 ਆ ਗਿਆ, ਉੱਪਰੋਂ ਫੇਰ 0 ਆ ਗਿਆ, ਫੇਰ 18 5 90 ਕੀਤਾ, ਕਿੰਨਾ ਆ ਗਿਆ? 900 ਆ ਗਿਆ। ਆ ਇੱਥੇ ਗਲਤੀ ਹੋ ਗਈ ਸੀਗੀ, ਤਾਂ ਰਿਮਾਈਂਡਰ ਕਿੰਨਾ ਬਚਿਆ ਸੀ ਇੱਥੋਂ? ਬੋਲੋ ਜੀ, 100 ਬਚਿਆ ਸੀ। ਕਲੀਅਰ ਹੋ ਗਿਆ? ਹੁਣ ਇੱਕ ਚੀਜ਼ ਦੇਖੋ, ਜਦੋਂ ਮੈਂ 100 ਦੇ ਵਿੱਚ x ਜੋੜੂੰਗਾ ਤਾਂ ਮਲਟੀਪਲ ਹੋਣਾ ਚਾਹੀਦਾ ਕਿਹਦਾ? ਉਹ 180 ਦਾ। ਇਹ ਇਧਰ ਕੀ ਹੋ ਜਾਏਗਾ? ਮਾਈਨਸ। X ਦੀ ਵੈਲਿਊ ਕਿੰਨੀ ਆ ਜਾਏਗੀ? ਬੋਲੋ ਜੀ, ਇੱਥੋਂ 80। X ਦੀ ਵੈਲਿਊ ਕਿੰਨੀ ਆ ਜਾਏਗੀ? 80। ਕਲੀਅਰ ਹੋ ਗਿਆ? ਹੁਣ ਧਿਆਨ ਨਾਲ ਸਮਝੋ, ਆਹ ਨੰਬਰ ਸੀਗਾ 5 ਡਿਜਿਟ, ਆ ਨੰਬਰ ਸੀਗਾ 10,000, 5 ਡਿਜਿਟ ਸੀਗਾ ਨਾ? ਆ ਚੈੱਕ ਕਰੋ, 1 ਡਿਜਿਟ, 2 ਡਿਜਿਟ, 3, 4, 5। ਹੁਣ ਦੇਖੋ, ਜੇ ਇਹਦੇ ਵਿੱਚ ਮੈਂ ਜਿਹੜਾ ਰਿਮਾਈਂਡਰ ਹੈ 100 ਮਾਈਨਸ ਕਰੂੰਗਾ ਤਾਂ ਵੀ ਮਲਟੀਪਲ ਹੋ ਜਾਏਗਾ, ਫਿਰ ਉਹ ਕਿੰਨੇ ਡਿਜਿਟ ਰਹਿ ਜਾਏਗਾ? 4 ਡਿਜਿਟ। ਪਰ ਜੇ ਮੈਂ ਇਹਨਾਂ ਦੋਨਾਂ ਦਾ ਡਿਫਰੈਂਸ ਦੇਖਾਂ, ਉਹ ਕਿੰਨਾ ਆ ਗਿਆ? 80। ਜੇ ਮੈਂ ਇਹਦੇ ਵਿੱਚ 80 ਜੋੜ ਦੂੰਗਾ ਨਾ, ਆ ਚੈੱਕ ਕਰੋ, 0 8 0 0 1, ਤਾਂ ਇਹ ਕਿੰਨਾ ਬਣ ਗਿਆ ਜੀ? 10,080। ਪਰ ਚੈੱਕ ਕਰੋ ਕਿ 5 ਡਿਜਿਟ ਹੈਗਾ ਇਹ? 1 ਡਿਜਿਟ, 2, 3, 4, 5। ਹਾਂਜੀ, 5 ਹੈਗਾ। ਇਹਦਾ ਮਤਲਬ ਇਹਦਾ ਆਨਸਰ ਕਿੰਨਾ ਹੋਊਗਾ ਜੀ? 10,080। ਕਲੀਅਰ ਹੈ ਜੀ? ਚਲੋ, ਹੁਣ ਚੱਲਦੇ ਹਾਂ Question No. 68 ਤੇ। Question No. 68, ਲੋ ਜੀ, ਕਹਿੰਦਾ the greatest number of 4 digits। ਕਹਿੰਦਾ 4 ਡਿਜਿਟ ਹੈ, ਗ੍ਰੇਟੈਸਟ ਨੰਬਰ ਕਿਹੜਾ ਜੀ? ਆ ਦੇਖੋ, ਗ੍ਰੇਟੈਸਟ ਨੰਬਰ ਮਤਲਬ ਕੀ ਹੋ ਗਿਆ? ਵੱਡੀ ਸੰਖਿਆ। ਪਰ ਕਿੰਨੇ ਡਿਜਿਟ ਹੈ? 4 ਡਿਜਿਟ। ਦੇਖੋ ਵੀ, ਵੱਡੀ ਸੰਖਿਆ ਮੈਂ ਲੈ ਲਈ ਨਾ 9 9 9 9, 4 ਡਿਜਿਟ ਵੱਡੀ ਸੰਖਿਆ ਹੋ ਗਈ। ਹੁਣ ਉਹ ਕੀ ਕਹਿ ਰਿਹਾ? ਇਹਦੇ ਵਿੱਚੋਂ ਕਹਿੰਦੇ ਉਹ ਡਿਵੀਜ਼ੀਬਲ ਹੋਣੀ ਚਾਹੀਦੀ ਕਿਹਦਾ? 15 ਦਾ, 25 ਦਾ, 40 ਦਾ ਤੇ 75 ਦਾ। ਜਦੋਂ ਮੈਂ ਇਹਨਾਂ ਦਾ LCM ਕੱਢ ਲੂੰਗਾ ਨਾ, ਇਹਨੂੰ ਡਿਵਾਈਡ ਕਰ ਦਿਓ 5 ਦੇ, 5 ਤੀਏ 15, 5 5 25, 8 5 40 ਤੇ 15 5 ਕਿੰਨਾ ਹੋ ਗਿਆ ਜੀ? 75। ਹੁਣ ਫੇਰ ਮੈਂ ਇਹਨੂੰ 5 ਦੇ ਹੀ ਭੇਜ ਦਿੰਨਾ। ਦੇਖੋ, ਇੱਥੋਂ ਕੀ ਆ ਗਿਆ? 3, ਇੱਥੋਂ 1 ਆ ਗਿਆ, ਇੱਥੋਂ 8 ਆ ਗਿਆ, ਇੱਥੋਂ 3, ਫੇਰ 3 ਤੇ ਕੱਟਿਆ, ਇੱਥੋਂ 1 ਆ ਗਿਆ, 1 ਆ ਗਿਆ, ਫਿਰ ਇੱਥੋਂ ਕੀ ਆ ਗਿਆ ਜੀ? 8, ਫਿਰ ਇੱਥੋਂ 1 ਆ ਗਿਆ। ਕਲੀਅਰ ਹੋ ਗਿਆ ਕਿ ਨਹੀਂ ਹੋ ਗਿਆ? ਹੁਣ ਦੇਖੋ, ਇਹਨੂੰ ਇਹਦੇ ਨਾਲ ਗੁਣਾ ਕਰਦੇ ਆ ਕਿਵੇਂ? ਪਹਿਲਾਂ ਮੈਂ ਕੀ ਕਰਦਾ ਆ, 5 ਗੁਣਾ 8 ਕਰਤਾ, ਕਿੰਨਾ ਬਣ ਗਿਆ ਜੀ? 40। ਹੁਣ ਦੇਖੋ, 40 ਗੁਣਾ 5 ਕਰ ਦੋ, ਕਿੰਨਾ ਹੋ ਗਿਆ ਜੀ? 200। 200 ਗੁਣਾ 3 ਕਰ ਦੋ ਜੀ, ਕਿੰਨਾ ਹੋ ਗਿਆ? 600। ਯਾਨੀ ਕਿ ਜਿਹੜਾ ਮੇਰਾ LCM ਆ ਗਿਆ, ਉਹ ਕਿੰਨਾ ਆ ਗਿਆ? ਬੋਲੋ ਜੀ, 600। ਕਿੰਨਾ ਆ ਗਿਆ ਜੀ? 600 ਆ ਗਿਆ। ਹੁਣ ਧਿਆਨ ਨਾਲ ਸਮਝਣਾ, ਜਦੋਂ ਮੈਂ 600 ਨੂੰ ਇਹਦੇ ਨਾਲ ਡਿਵਾਈਡ ਕਰੂੰਗਾ ਨਾ, ਆ ਚੈੱਕ ਕਰਦੇ ਆਪਾਂ। ਦੇਖੋ, ਪਹਿਲੀ ਗੱਲ ਇਹਨੂੰ ਇੱਕ ਦੇ ਭੇਜਿਆ, 600 ਪੂਰਾ ਪੂਰਾ ਕੱਟ ਗਿਆ, ਇੱਥੋਂ 9 9 3 9, ਰਿਮਾਈਂਡਰ ਆ ਗਿਆ ਪਿੱਛੋਂ ਜੀ। ਹੁਣ ਦੇਖੋ, ਇਹਨੂੰ 6 ਗੁਣਾ 6 ਕੀਤਾ, ਕਿੰਨਾ ਹੋ ਗਿਆ ਜੀ? ਬੋਲੋ ਜੀ, 3600।
36 ਹੋ ਗਿਆ। ਰਿਮਾਈਂਡਰ ਕਿੰਨਾ ਬਚ ਗਿਆ? 9 9 3, ਯਾਨੀ ਕਿ ਰਿਮਾਈਂਡਰ ਕਿੰਨਾ ਬਚਿਆ? 399। ਹੁਣ ਇੱਕ ਚੀਜ਼ ਦੇਖੋ, ਜੇ ਮੈਂ 399 ਨੂੰ ਮਾਈਨਸ ਕਰਦਾ ਕਿਹਦੇ ਵਿੱਚੋਂ? 4 ਡਿਜਿਟ ਨੰਬਰ ਚ, ਆ ਲਓ ਜੀ 99 99 99, ਇਹਦੇ ਚੋਂ ਮਾਈਨਸ ਕਰ ਦਿੰਨਾ 399 ਚ। ਆ ਚੈੱਕ ਕਰੋ, ਇੱਥੋਂ ਕੀ ਆ ਗਿਆ? 0, ਇੱਥੋਂ ਵੀ 0, ਇੱਥੋਂ 6, ਇੱਥੇ 9, ਕਿੰਨਾ ਬਣ ਗਿਆ ਜੀ? 9600। ਹੁਣ ਸਮਝਣਾ, ਇੱਕ ਡਿਜਿਟ, ਦੋ ਡਿਜਿਟ, ਤਿੰਨ ਡਿਜਿਟ, ਚਾਰ ਡਿਜਿਟ। ਜੇ ਮੈਂ ਆਹ ਰਿਮਾਈਂਡਰ ਨੂੰ ਖਤਮ ਕਰਕੇ ਮਾਈਨਸ ਕਰਤਾ, ਕਿੰਨੇ ਡਿਜਿਟ ਨੰਬਰ ਬਣ ਗਿਆ? 9600। ਯਾਨੀ ਕਿ ਇਹ 9600 600 ਦਾ ਮਲਟੀਪਲ ਹੈ, ਪਰ ਇਹ 600 ਬਣਿਆ ਕਿਵੇਂ ਸੀਗਾ? 15, 25, 40, 75। ਇਹਦਾ ਮਤਲਬ ਕੀ ਹੋ ਗਿਆ? ਆਹ 9600 ਨੰਬਰ 15 ਦਾ ਵੀ ਮਲਟੀਪਲ ਹੈ, ਯਾਨੀ ਕਿ 9600 ਬਟੇ 15 ਕਰੋਗੇ, ਪੂਰਾ ਪੂਰਾ ਕੱਟ ਜੂਗਾ। ਜਦੋਂ ਵੀ 9600 ਗੁਣਾ ਡਿਵਾਈਡ 25 ਕਰੋਗੇ, ਇਹ ਵੀ ਪੂਰਾ ਪੂਰਾ ਕੱਟ ਜੂਗਾ। 9600 ਨੂੰ 40 ਨਾਲ ਕਰਕੇ ਦੇਖੋ, 75 ਨਾਲ, ਸੋ ਔਨ। ਕਲੀਅਰ ਹੈ? ਇਹ ਸੀਗਾ ਆਪਣਾ 4 ਡਿਜਿਟ ਗ੍ਰੇਟੈਸਟ ਨੰਬਰ। ਹੁਣ ਚੱਲਦੇ ਹਾਂ ਜੀ RS Agarwal ਦੇ HCF and LCM ਦੇ Question No. 69, ਯਾਨੀ ਕਿ 69 ਦੇ ਵਿੱਚ। ਕਲੀਅਰ ਹੈ? ਚਲੋ ਜੀ, Question No. 69। ਹੁਣ ਕਹਿੰਦਾ ਦਾ ਲੀਸਟ ਨੰਬਰ, ਕਹਿੰਦਾ 2497 ਵਿੱਚ ਘੱਟੋ ਘੱਟ ਕਿਹੜੀ ਸੰਖਿਆ ਨੂੰ ਜੋੜਿਆ ਜਾਵੇ? 2497 ਨੂੰ ਕਿਹੜੀ ਸੰਖਿਆ ਨੂੰ ਜੋੜਿਆ ਜਾਵੇ, ਉਹ ਨੰਬਰ ਜਿੰਨਾ ਜੋੜਨ ਤੋਂ ਬਾਅਦ ਬਣ ਗਿਆ, ਉਹ 5 6 4 3 ਦੇ ਨਾਲ ਪੂਰਾ ਪੂਰਾ ਕੀ ਹੋ ਸਕੇ ਜੀ? ਭਾਗ ਹੋ ਸਕੇ, ਮਤਲਬ ਡਿਵਾਈਡ। ਹੁਣ ਦੇਖੋ ਸਮਝਣਾ, ਮੈਂ ਮੰਨ ਲੈਣਾ 2497 ਦੇ ਵਿੱਚ ਮੈਂ ਜੋੜਤਾ ਕਿੰਨਾ ਜੀ? X। 2497 'ਚ ਕਿੰਨਾ ਜੋੜਤਾ? X। X ਕਿਉਂ ਜੋੜਿਆ ਜੀ? ਆ ਦੇਖੋ ਸਮਝਣਾ, ਦੇਖੋ ਮੈਂ ਕੀ ਕਰਨਾ, ਮੈਂ ਲੈ ਲੈਣਾ ਨੰਬਰ 2497 ਆ ਗਿਆ, ਇਹਦੇ 'ਚ ਮੈਂ ਛੋਟੀ ਤੋਂ ਛੋਟੀ ਸੰਖਿਆ ਜੋੜਤੀ x। ਮੈਂ ਕੀ ਮੰਨ ਲਿਆ, ਜਿਹੜਾ ਲੀਸਟ ਨੰਬਰ ਹੈ, ਠੀਕ ਹੈ, ਉਹ ਕੀ ਆ ਗਿਆ ਜੀ ਆਪਣਾ? ਬੋਲੋ, x ਆ ਗਿਆ। ਕਲੀਅਰ ਹੋ ਗਿਆ? ਹੁਣ ਆਹ ਨੰਬਰ ਹੈ ਨਾ, ਪੂਰਾ ਪੂਰਾ ਡਿਵੀਜ਼ੀਬਲ ਹੈ ਕਿਹਦਾ? 5 5 ਕਹਿੰਦੇ 6 4 3 ਦਾ। ਮੈਂ ਇੱਥੋਂ ਇਹਨਾਂ ਦਾ ਕੀ ਕੱਢ ਲੈਣਾ ਜੀ? LCM। LCM ਦਾ ਮਤਲਬ ਕੀ ਹੁੰਦਾ? ਲਘੁੱਤਮ ਸਮਾਵਰਤਕ। ਦੇਖੋ, ਮੈਨੂੰ ਪਹਿਲਾਂ ਭੇਜ ਦਿੰਨਾ 3 ਤੇ, ਇੱਥੋਂ ਕੀ ਆ ਗਿਆ? 5, ਇੱਥੋਂ ਕੀ ਆਏਗਾ ਬੋਲੋ ਜੀ? 2, ਇਹਨੂੰ ਕੀ ਆਏਗਾ? 4, ਇੱਥੋਂ 1। ਹੁਣ ਮੈਂ ਭੇਜ ਦਿੰਨਾ ਇਹਨੂੰ 2 ਤੇ, ਇੱਥੋਂ ਕੀ ਆ ਗਿਆ? 1, ਇੱਥੋਂ 2, ਇੱਥੋਂ ਕੀ ਆ ਜਾਏਗਾ ਜੀ ਆਪਣਾ? 5, ਇੱਥੋਂ 1। ਹੁਣ ਦੇਖੋ, 5 ਗੁਣਾ 2 ਕਿੰਨਾ ਹੋ ਗਿਆ? 10। 10 ਗੁਣਾ 2 ਕਰੋਗੇ, ਕਿੰਨਾ ਹੋ ਗਿਆ ਜੀ? 20। 20 ਗੁਣਾ 3 ਕੀਤਾ, ਕਿੰਨਾ ਹੋ ਗਿਆ? 60। ਹੁਣ ਇੱਕ ਚੀਜ਼ ਦੇਖੋ, ਆ ਛੋਟੀ ਤੋਂ ਛੋਟੀ ਸੰਖਿਆ ਕਿੰਨੀ ਹੈ? 60 ਆ ਗਿਆ। ਇਹਦਾ ਮਤਲਬ ਇਹ LCM ਆ ਗਿਆ ਸੀਗਾ। ਹੁਣ ਧਿਆਨ ਨਾਲ ਸਮਝਣਾ, ਦੇਖੋ ਕਿਵੇਂ। ਹੁਣ ਇਹਨੂੰ ਕਰਨ ਦੇ ਲਈ ਤੁਸੀਂ ਕੀ ਕਰੋਗੇ? ਆ ਲਓ ਸਮਝੋ, ਉਹ ਜਿਹੜਾ 2497 ਨੂੰ ਪੂਰਾ ਪੂਰਾ ਕੱਟ ਦੋ ਜਿੰਨੀ ਵਾਰੀ ਕੱਟੇਗਾ। ਆ ਲਓ ਜੀ, ਆ 2497 ਚੱਕੋ, ਮੈਂ ਇਹਨੂੰ ਕੀ ਕਰਦਾ, ਇਹਦੇ ਨਾਲ ਡਿਵਾਈਡ ਕਰ ਦੇਣਾ ਜੀ 60 ਦੇ ਨਾਲ। ਆ ਦੇਖੋ, ਜਦੋਂ ਮੈਂ ਇਹਨੂੰ 60 ਨਾਲ ਡਿਵਾਈਡ ਕੀਤਾ, ਠੀਕ ਹੈ, ਆ ਕਰਕੇ ਦੇਖੋ, ਇਹਨੂੰ ਕਰਿਆ ਜੀ 6 ਚੌਕਾ 24, ਕਿੰਨਾ ਆ ਗਿਆ? 240। ਰਿਮਾਈਂਡਰ ਕਿੰਨਾ ਬਚ ਗਿਆ? 97। ਇੱਥੋਂ ਕੀਤਾ 1, 60। ਬਚ ਕਿੰਨਾ ਗਿਆ ਬੋਲੋ ਜੀ? 37। ਇਹਦਾ ਮਤਲਬ ਕੀ ਹੋ ਗਿਆ? ਜਦੋਂ ਮੈਂ 2497 ਨੂੰ ਕੱਟਿਆ, ਸਾਰਾ ਕੱਟ ਗਿਆ, ਪਰ ਕੱਟਦਾ ਕੀ ਨਹੀਂ ਹੈਗਾ, ਬਾਕੀ ਕਿੰਨਾ ਬਚ ਜਾਂਦਾ ਜੀ? ਰਿਮਾਈਂਡਰ 37। ਆ ਦੇਖੋ, ਸਮਝਣਾ, ਜਦੋਂ ਮੈਂ ਇਹਨੂੰ ਕੱਟਣਾ ਸ਼ੁਰੂ ਕੀਤਾ, ਆ ਪੂਰਾ ਪੂਰਾ ਕੱਟ ਗਿਆ, ਪਰ ਕਿੰਨਾ ਨੰਬਰ ਨਹੀਂ ਕੱਟਦਾ? 37। ਪਲੱਸ x divide ਬਾਈ ਕਿੰਨਾ ਆਏਗਾ? 60 ਆ ਜਾਏਗਾ। ਕਲੀਅਰ ਹੈ? ਹੁਣ ਹਮੇਸ਼ਾ ਯਾਦ ਰੱਖਣਾ ਕਿ ਜਿਹੜਾ ਆ ਦੇਖੋ, ਜਿਹੜਾ ਇਹ ਆਪਣਾ 37 ਪਲੱਸ x divide ਬਾਈ ਕਿੰਨਾ? 60 ਹੈ ਨਾ। ਹੁਣ ਕੀ ਕਰਦੇ ਹੁੰਦੇ, ਜਿਹੜਾ ਨੀਚੇ ਵਾਲੀ ਰਕਮ ਹੁੰਦੀ ਹੈ, ਇਹਨੂੰ ਚੱਕ ਕੇ ਇੱਧਰ ਲੈ ਜਾਓ। ਜਦੋਂ ਮੈਂ ਇਹਨੂੰ ਇੱਧਰ ਲੈ ਕੇ ਗਿਆ, 37 ਪਲੱਸ x equal to ਆ ਜਾਂਦਾ ਹੁੰਦਾ, ਇੱਥੇ ਕਿੰਨਾ ਆ ਜਾਏਗਾ ਜੀ? 60। ਕਲੀਅਰ ਹੋ ਗਿਆ? ਹੁਣ ਦੇਖੋ, ਜੇ ਇਹਦੇ ਅੱਗੇ ਕੁਝ ਵੀ ਨਹੀਂ ਹੈਗਾ ਤੇ ਅੱਗੇ ਕੀ ਹੋਏਗਾ ਜੀ? ਪਲੱਸ। ਜਦੋਂ ਵੀ ਮੈਂ ਐਡ ਵਾਲੀ ਚੀਜ਼ ਜਾਂ ਪਲੱਸ ਵਾਲੀ ਚੀਜ਼ ਚੱਕ ਕੇ ਮੈਂ ਇਕੁਅਲ ਟੂ ਉੱਧਰ ਲੈ ਜਾਊਂਗਾ, ਤਾਂ ਕੀ ਹੋਏਗੀ? ਉਹ ਚੇਂਜ ਹੋ ਜਾਏਗਾ ਸਾਈਨ। ਇੱਥੇ ਕੀ ਸੀਗਾ? ਦੇਖੋ, x ਬਰਾਬਰ 60 ਸੀਗਾ ਨਾ, ਇਹਦੇ ਅੱਗੇ ਕੀ ਹੈ ਜੀ? ਕੁਝ ਵੀ ਨਹੀਂ, ਮਤਲਬ ਕੀ ਹੋਏਗਾ ਉਹ? ਪਲੱਸ। ਜਿਹੜੀ ਇਹ ਪਲੱਸ ਹੈ, ਇਕੁਅਲ ਟੂ ਤੋਂ ਉੱਧਰ ਜਾਏਗੀ, ਹੋ ਜਾਏਗੀ ਮਾਈਨਸ। ਜੇ ਇੱਧਰ ਮਾਈਨਸ, ਉੱਧਰ ਜਾਏਗੀ, ਹੋ ਜਾਏਗੀ ਪਲੱਸ। ਕਲੀਅਰ ਹੈ? ਤਾਂ ਇੱਥੋਂ ਕੀ ਆ ਜਾਏਗਾ? 37। 60 ਦੇ ਵਿੱਚੋਂ 37 ਗਏ, x ਦੀ ਵੈਲਿਊ ਕਿੰਨੀ ਆ ਗਈ ਬੋਲੋ ਜੀ? 23। X ਦੀ ਵੈਲਿਊ ਕਿੰਨੀ ਆ ਗਈ? 23। ਪਰ ਇੱਕ ਚੀਜ਼ ਹੋਰ ਯਾਦ ਰੱਖਣਾ, ਆ ਦੇਖੋ, ਇਹਦੇ ਅੱਗੇ ਕੁਝ ਵੀ ਨਹੀਂ, ਇੱਥੇ ਕੀ ਹੋਏਗਾ? ਪਲੱਸ। ਮੈਂ ਥੋੜੀ ਹੋਰ ਕੈਲਕੂਲੇਸ਼ਨ ਦੱਸਦਾ। ਇਹਦਾ ਆਨਸਰ ਕਿੰਨਾ ਆ ਗਿਆ ਵੈਸੇ? 23। ਕਲੀਅਰ ਹੈ ਜੀ? ਤਾਂ ਆਪਸ਼ਨ ਨੰਬਰ ਸੀ। ਚਲੋ ਅੱਛਾ, ਇੱਕ ਛੋਟੀ ਜਿਹੀ ਚੀਜ਼ ਧਿਆਨ ਨਾਲ ਸਮਝਣਾ ਹਮੇਸ਼ਾ, ਜਦੋਂ ਤੁਸੀਂ ਮਾਈਨਸ ਪਲੱਸ ਮਾਈਨਸ ਕਰੋਗੇ ਤਾਂ ਕੀ ਹੋਏਗਾ ਜੀ? ਪਲੱਸ। ਕਲੀਅਰ ਹੈ? ਜਦੋਂ ਮਾਈਨਸ ਪਲੱਸ ਕਰੋਗੇ ਫਿਰ ਕੀ ਹੋਏਗਾ? ਮਾਈਨਸ। ਪਲੱਸ ਮਾਈਨਸ ਕਰੋਗੇ ਫਿਰ ਵੀ ਕੀ ਹੋਏਗਾ ਜੀ? ਮਾਈਨਸ। ਪਲੱਸ ਪਲੱਸ ਕਰੋਗੇ ਫਿਰ ਕੀ ਹੋਏਗਾ ਬੋਲੋ ਜੀ? ਪਲੱਸ। ਬਟ ਕੀ ਹੋਇਆ ਦੇਖੋ, ਮਾਈਨਸ ਔਰ ਮਾਈਨਸ ਜਦੋਂ ਇਹਨੂੰ ਐਡ ਕੀਤਾ, ਕੀ ਹੋ ਗਿਆ ਜੀ? ਐਡ ਹੋ ਗਿਆ। ਚੀਜ਼ ਐਡ ਹੋਏਗੀ, ਬਟ ਸਾਈਨ ਕਿਹੜੇ ਰਕਮ ਦਾ ਲੱਗੂਗਾ? ਮਾਈਨਸ ਦਾ। ਇੱਥੇ ਕੀ ਹੋਏਗਾ ਜੀ? ਲਾਰਜਰ ਨੰਬਰ ਕਿਹੜਾ ਹੋਏਗਾ ਇੱਥੇ? ਲਾਰਜਰ, ਬਟ ਹੋਣਗੇ ਇਹ, ਸਾਈਨ ਉਹਨਾਂ ਦਾ ਲੱਗ ਜੂਗਾ ਜਿਹੜੇ ਲਾਰਜਰ ਨੰਬਰ ਹੋਏਗਾ। ਕਲੀਅਰ ਹੈ? ਬਾਕੀ ਮੈਂ ਅੱਗੇ ਡੈਫੀਨੇਸ਼ਨ ਨਾਲ ਸਮਝਾਉਂਗਾ, ਇੱਥੇ ਤੁਹਾਨੂੰ ਇਹ ਚੀਜ਼ ਕਲੀਅਰ ਨਹੀਂ ਹੋਣੀ, ਠੀਕ ਹੈ? ਚਲੋ ਅੱਗੇ ਚੱਲਦੇ ਹਾਂ Question No. 70 ਤੇ। Question No. 70 ਤੇ ਕਹਿੰਦੇ ਜੀ ਇਹਦਾ ਲੀਸਟ ਨੰਬਰ, ਛੋਟੇ ਤੋਂ ਛੋਟਾ ਨੰਬਰ, ਯਾਨੀ ਕਿ LCM ਕਹਿ ਰਿਹਾ ਹੈ, which is the perfect square। Square ਦਾ ਮਤਲਬ ਕੀ ਹੁੰਦਾ ਜੀ? ਵਰਗ। ਕੀ ਕਹਿੰਦੇ ਨੇ? ਵਰਗ। ਫੋਰ ਐਗਜ਼ਾਮਪਲ, 2 ਦਾ ਵਰਗ, ਯਾਨੀ ਕਿ ਘਾਤ ਪਾ ਕੇ ਕਿੰਨਾ ਹੋ ਜਾਏਗਾ ਆਨਸਰ? 4। ਇਹਨਾਂ ਦੀ ਗੱਲਾਂ ਕਰ। ਕਲੀਅਰ ਹੋ ਗਿਆ? Is divisible by each number of 16, 20, 24। ਦੇਖੋ, ਸਮਝੋ, ਕਹਿੰਦਾ ਛੋਟੇ ਤੋਂ ਛੋਟਾ ਨੰਬਰ ਉੱਪਰ ਕਿੰਨਾ ਹੋਏਗਾ ਜਿਹੜਾ ਡਿਵੀਜ਼ੀਬਲ ਹੋ ਜਾਏਗਾ 16, 20 ਤੇ 24 ਦਾ? ਪਰ ਉਹ ਕਿਸ ਫਾਰਮੈਟ 'ਚ ਹੋਣਾ ਚਾਹੀਦਾ ਜੀ? ਵਰਗ ਦੇ। ਕਹਿੰਦਾ ਛੋਟੀ ਤੋਂ ਛੋਟੀ ਸੰਖਿਆ ਜੋ ਇੱਕ ਸੰਪੂਰਨ ਵਰਗ ਹੁੰਦੀ ਹੈ ਜੀ, ਇਸ ਤਰੀਕੇ ਨਾਲ ਦੁਆਰਾ ਵੰਡੀ ਜਾਵੇ। ਹੁਣ ਤੁਸੀਂ ਕੀ ਕਰੋਗੇ? ਕੁਝ ਨਹੀਂ ਕਰਨਾ। ਆ ਦੇਖੋ, ਮੈਂ ਕੀ ਕਰਦਾ, ਆ ਨੰਬਰ ਚੱਕਦਾ ਜੀ 16, 20, 24। ਇਹਨਾਂ ਦੇ ਮੈਂ ਬਣਾ ਲੈਣਾ ਗੁਣਨਖੰਡ। ਹਲੋ, ਪਹਿਲਾਂ ਮੈਂ ਭੇਜ ਦਿੰਦਾ ਇਹਨੂੰ 2 ਤੇ, ਕਲੀਅਰ ਹੈ? ਇੱਥੋਂ ਕੀ ਆ ਗਿਆ? 8। ਇੱਥੋਂ ਕੀ ਆ ਗਿਆ? 10। ਇੱਥੋਂ ਕੀ ਆ ਗਿਆ? 12। ਫਿਰ ਮੈਂ 2 ਤੇ ਭੇਜਤਾ, ਇੱਥੋਂ ਕੀ ਆ ਗਿਆ? 4 ਆ ਗਿਆ। ਇੱਥੋਂ 5 ਆ ਗਿਆ, ਇੱਥੋਂ 6। ਫਿਰ 2 ਤੇ ਭੇਜਤਾ, ਇੱਥੋਂ ਕੀ ਆ ਗਿਆ ਜੀ? 2। ਇੱਥੋਂ 5 ਆ ਗਿਆ, ਇੱਥੋਂ 3। ਫਿਰ 2 ਤੇ ਭੇਜ ਦਿਓ ਜੀ, ਇੱਥੋਂ ਕੀ ਆ ਗਿਆ ਬੋਲੋ ਜੀ? 1, 5, 3। ਕਲੀਅਰ ਹੈ? ਪਰ ਇੱਕ ਚੀਜ਼ ਦੇਖੋ, ਸਕੁਅਰ, ਸਕੁਅਰ ਦਾ ਮਤਲਬ ਕੀ ਹੁੰਦਾ ਜੀ ਪੰਜਾਬੀ ਚ? ਵਰਗ। ਵਰਗ ਹੁੰਦਾ ਕੀ ਹੈ? ਧਿਆਨ ਨਾਲ ਸਮਝਣਾ। ਲੋ ਜੀ, ਮੈਂ ਸਮਝਣਾ, 2 ਦੀ ਸਕੁਅਰ ਕਿੰਨੀ ਹੋ ਗਈ? 4। ਇਹਦਾ ਮਤਲਬ ਇਹ ਜੋਟਿਆਂ ਦੇ ਰੂਪ ਚ ਕੱਢਿਆ ਗਿਆ ਨਾ, ਸਮਝਣਾ। ਲੋ ਜੀ, ਪਹਿਲੀ ਸਕੁਅਰ ਕੱਢਦਾ ਮੈਂ, 2 ਗੁਣਾ 2, 2 ਦੀ ਸਕੁਅਰ, ਯਾਨੀ ਕਿ ਦੇਖੋ ਬਣ ਗਿਆ ਪਹਿਲੀ ਸਕੁਅਰ, ਜੋਟਾ ਬਣ ਗਿਆ ਜੀ, ਇੱਕ ਪੇਅਰ ਬਣ ਗਿਆ। ਸਕੁਅਰ ਦਾ ਫਾਰਮੈਟ ਆ ਗਿਆ ਨਾ, 2 ਗੁਣਾ 2 4, ਯਾਨੀ ਇੱਕ ਸਕੁਅਰ ਬਣ ਗਿਆ। ਕਲੀਅਰ ਹੈ? ਉਸ ਤੋਂ ਬਾਅਦ ਫਿਰ ਕੀ ਆ ਗਿਆ? ਆ ਲੋ ਜੀ, ਫੇਰ ਆ ਗਿਆ 2 ਗੁਣਾ 2। ਦੇਖੋ, ਇਹ 2 ਦੀ ਸਕੁਅਰ ਕਿੰਨੇ ਹੋ ਗਿਆ? 4। ਇਹ ਵੀ 4। ਕਲੀਅਰ ਹੋ ਗਿਆ? ਨੈਕਸਟ ਅੱਗੇ ਕੀ ਆ ਗਿਆ? 5 ਗੁਣਾ 5 ਆ ਗਿਆ। ਪਰ ਇੱਕ ਚੀਜ਼ ਦੇਖੋ, 5 ਕਿਆ ਸਕੁਅਰ ਹੈਗਾ? ਓਏ ਨਹੀਂ ਹੈਗਾ। 5 ਦੀ ਸਕੁਅਰ ਕਿੰਨੀ ਹੁੰਦੀ ਹੈ ਬੋਲੋ ਜੀ? 25। ਇਹਦਾ ਮਤਲਬ ਕੀ ਹੋਏਗਾ? 5 ਗੁਣਾ 5। ਮੈਂ ਕੀ ਕਰਦਾ, ਆਪਣੇ ਕੋਲ ਇੱਕ 5 ਲਗਾ ਦਿੰਨਾ। ਕਿਉਂ ਲਗਾ ਦਿੰਨਾ? ਉਹਨੇ ਕੀ ਕਿਹਾ ਸੀ? ਇੱਕ ਵਰਗ ਹੋਣਾ ਚਾਹੀਦਾ। 5 ਨੂੰ ਵਰਗ ਬਣਾਓ, ਕੀ ਬਣੂਗਾ? ਇੱਕ 5 ਹੋਰ ਲਗਾਉਣਾ ਪਏਗਾ। ਆ ਚੈੱਕ ਕਰੋ ਜੀ, 5 ਗੁਣਾ 5 ਸਕੁਅਰ ਹੋ ਗਿਆ ਕਿ ਨਹੀਂ ਹੋ ਗਿਆ? ਨੈਕਸਟ ਅੱਗੇ ਕੀ ਆ ਗਿਆ? 3। ਇਸੇ ਤਰੀਕੇ ਨਾਲ 3 ਗੁਣਾ 3, ਇਹ ਵੀ ਇੱਕ ਸਕੁਅਰ ਬਣ ਗਿਆ। ਹੁਣ ਦੇਖੋ ਸਮਝੋ, ਛੋਟੀ ਤੋਂ ਛੋਟੀ ਸਕੁਅਰ, 2 ਦੀ ਸਕੁਅਰ 4, 4, 25 ਤੇ 9, ਸਾਰੇ ਸਕੁਅਰ ਚ ਆ ਗਏ ਨਾ। ਜਦੋਂ ਇਹਨਾਂ ਦਾ ਪ੍ਰੋਡਕਟ ਕਰੂੰਗਾ ਤਾਂ ਪ੍ਰੋਡਕਟ ਵੀ ਕਿਵੇਂ ਆਊਗਾ? ਸਕੁਅਰ ਚ। ਆਜੋ ਕਰਦੇ ਹਾਂ। ਦੇਖੋ ਹੁਣ ਕੀ ਕਰਦੇ? ਇਹਨੂੰ ਗੁਣਾ ਕਰਦੇ ਹਾਂ, 5 ਤੀਏ 15। ਜਿਵੇਂ 15 ਗੁਣਾ 2 ਕਰਦਾ, ਕਲੀਅਰ ਹੈ? ਕਿੰਨਾ ਹੋ ਗਿਆ? 30। 30 ਗੁਣਾ 5 ਕਰ ਦੋ, ਕਿੰਨਾ ਹੋਗਾ? 150। 150 ਨੂੰ ਫਿਰ ਇਹਦੇ ਨਾਲ ਗੁਣਾ ਕਰ ਦੋ ਜੀ। ਕਲੀਅਰ ਹੈ? ਚਲੋ, ਜੇ ਤੁਸੀਂ ਕਨਫਿਊਜ਼ ਹੋ ਰਹੇ ਆ ਤਾਂ ਇਹਨੂੰ ਬੜੇ ਆਰਾਮ ਨਾਲ ਆਪਣੇ ਹਿਸਾਬ ਨਾਲ ਵੀ ਕਰ ਸਕਦੇ ਹੋ। ਕਿਵੇਂ? ਇੱਕ ਸੈਕਿੰਡ ਵੇਟ ਕਰੋ। ਆ ਦੇਖੋ ਜੀ, ਇੱਥੇ ਕਿੰਨਾ ਸੀਗਾ? 2 ਗੁਣਾ 2 ਗੁਣਾ, ਠੀਕ ਹੈ ਜੀ, 5 5, ਇੱਥੇ 5 ਆਓ। ਕਲੀਅਰ ਹੈ? ਦੇਖੋ, ਪਹਿਲੀ ਗੱਲ, 5 5 ਕਿੰਨਾ ਹੋ ਗਿਆ? 25। 25 ਗੁਣਾ 2 50, 50 ਗੁਣਾ 2 100। ਕਲੀਅਰ ਹੈ? 100 ਨੂੰ 2 ਡਬਲ ਕਰ ਦੋ, ਕਿੰਨਾ ਹੋ ਗਿਆ? 200, 400 ਹੋ ਗਿਆ। ਇਸ ਤੋਂ ਬਾਅਦ 3 ਗੁਣਾ 3 9। ਲੋ ਜੀ, 400 ਗੁਣਾ 9 ਕਰ ਦੋ ਜੀ, ਕਿੰਨਾ ਹੋ ਗਿਆ? 3600। ਆਪਣਾ ਕੀ ਆ ਜਾਊਗਾ ਜੀ ਆਨਸਰ? ਛੋਟੀ ਤੋਂ ਛੋਟੀ ਵਰਗ ਕਿਹੜੀ ਆ ਗਈ ਜੀ? ਆਹ ਵਰਗ ਆ ਗਈ ਹੈ। ਇਹਦਾ ਆਨਸਰ ਆ ਜਾਊਗਾ ਆਪਸ਼ਨ ਨੰਬਰ B। ਚਲੋ ਜੀ, ਅੱਗੇ ਚੱਲਦੇ ਹਾਂ Question No. 71 ਤੇ। ਤੇ ਜਿਹੜਾ ਇਹ ਲੈਕਚਰ ਹੈ, ਇਹ 6ਵਾਂ ਲੈਕਚਰ ਹੈ ਜੀ ਆਪਣਾ। ਕਿਹਦਾ ਜੀ? HCF and LCM ਦਾ। ਇਹਦੇ ਵਿੱਚ ਆਪਾਂ ਸਾਰਾ ਮੈਥ ਔਰ ਰੀਜ਼ਨਿੰਗ, ਠੀਕ ਹੈ ਜੀ, ਬਾਈਲਿੰਗੁਅਲ ਕਰਾਵਾਂਗੇ, ਠੀਕ ਹੈ, RS Agarwal. ਤੇ ਜੇਕਰ ਕਿਸੇ ਨੂੰ ਕੋਈ ਵੀ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਉਹ ਇਸ ਨੰਬਰ ਤੇ ਕਾਲ ਕਰਕੇ ਪੁੱਛ ਸਕਦਾ, ਜਦੋਂ ਮਰਜ਼ੀ ਤੁਸੀਂ WhatsApp ਕਰ ਸਕਦੇ ਹੋ। ਕਲੀਅਰ ਹੈ ਜੀ? ਤਾਂ 95695 37799। ਕਲੀਅਰ ਹੈ ਜੀ? ਚਲੋ ਹੁਣ ਚੱਲਦੇ ਹਾਂ ਅੱਗੇ। Question No. 71 ਕਹਿੰਦਾ ਦਾ ਸਮੋਲੈਸਟ ਨੰਬਰ, ਯਾਨੀ ਕਿ ਸਭ ਤੋਂ ਛੋਟੀ ਸੰਖਿਆ ਜਿਸ ਵਿੱਚੋਂ 7 ਨੂੰ ਘਟਾ ਕੇ, ਯਾਨੀ ਕਿ 7 ਨੂੰ ਮਾਈਨਸ ਕਰ ਦਈਏ। ਕਹਿੰਦੇ ਐਸੀ ਕੋਈ ਛੋਟੀ ਤੋਂ ਛੋਟੀ ਸੰਖਿਆ ਜਿਹਦੇ ਵਿੱਚੋਂ ਆਪਾਂ 7 ਮਾਈਨਸ ਕਰਦੇ। ਲੋ ਜੀ, ਮੈਂ ਮੰਨ ਲੈਣਾ ਨੰਬਰ ਯਾਨੀ ਕਿ ਸੰਖਿਆ ਕਿੰਨੀ ਹੈ ਮੇਰੀ? X। Clear ਹੋ ਗਿਆ? ਧਿਆਨ ਨਾਲ ਸਮਝੋ, x ਮੈਂ ਸੰਖਿਆ ਮੰਨੀ, x ਦੇ ਵਿੱਚੋਂ ਮੈਂ 7 ਮਾਈਨਸ ਕਰਤੇ। ਕਲੀਅਰ ਹੋ ਗਿਆ? ਮਾਈਨਸ ਕਰਨ ਤੋਂ ਬਾਅਦ ਕਹਿੰਦਾ ਇਹ 12, 16, 18, 21 ਤੇ 28 ਨਾਲ ਵੰਡਿਆ ਜਾ ਸਕਦਾ। ਇਹਦਾ ਮਤਲਬ ਕੀ ਹੋ ਗਿਆ? ਇਹ ਡਿਵੀਜ਼ੀਬਲ ਹੋ ਗਈ। ਲੋ ਜੀ, ਇਹਨਾਂ ਸਾਰਿਆਂ ਨਾਲ ਡਿਵੀਜ਼ੀਬਲ ਹੋਏਗੀ। ਇਹਨਾਂ ਦਾ ਮੈਂ ਇੱਥੇ ਕੀ ਕੱਢ ਲੂੰਗਾ ਸਾਰਿਆਂ ਦਾ LCM। ਆ ਲਓ ਜੀ, LCM ਕੱਢਦੇ ਆਪਾਂ 12 ਦਾ, 16 ਦਾ, 18 ਦਾ, 21 ਦਾ ਤੇ 28 ਦਾ। ਜਦੋਂ ਮੈਂ LCM ਕੱਢੂੰਗਾ ਨਾ, ਅੱਜ ਵੀ ਕੱਢਦੇ ਆ। ਲੋ ਜੀ, ਸਭ ਤੋਂ ਪਹਿਲਾਂ ਕਿਸ ਤੇ ਭੇਜ ਦਈਏ ਇਹਨੂੰ? 4 ਤੇ ਭੇਜ ਦੇਣਾ। ਚਲੋ, 4 ਤੀਏ 12, ਚੌਕਮ ਚੌਕੀ 16, ਇੱਥੋਂ 18 ਆ ਗਿਆ, ਇੱਥੋਂ 21 ਆ ਗਿਆ, 7 ਚੌਕਾ 28। ਕਲੀਅਰ ਹੈ ਜੀ? ਹੁਣ ਮੈਂ ਇਹਨੂੰ ਕਿਹਨੂੰ ਭੇਜ ਦਿੰਦਾ? ਚਲੋ 3 ਤੇ ਭੇਜ ਦਿੰਦਾ। ਇੱਥੋਂ 1 ਆ ਗਿਆ, ਇੱਥੋਂ 4 ਆ ਗਿਆ, ਇੱਥੋਂ 6 ਆ ਗਿਆ, ਇੱਥੋਂ 7 ਆ ਗਿਆ ਤੇ ਇੱਥੋਂ ਵੀ ਕੀ ਆ ਜਾਏਗਾ? 7। ਹੁਣ ਮੈਂ ਇਹਨੂੰ ਭੇਜ ਦਿੰਦਾ ਜੀ, ਦੇਖੋ 2 ਤੇ ਜਾਂਦਾ ਵਾ, ਇੱਕ ਵਾਰੀ ਹੋਰ ਇਹਨੂੰ 2 ਤੇ ਹੀ ਭੇਜ ਦਿੰਦੇ ਆ। ਇੱਥੋਂ 2 ਆ ਗਿਆ, ਇੱਥੋਂ 3, ਇੱਥੋਂ 7, 7। ਹੁਣ ਮੈਂ ਇਹਨੂੰ 7 ਤੇ ਭੇਜ ਦਿੰਦਾ। ਦੇਖੋ ਜੀ, 1 1, ਇੱਥੇ ਕੀ ਸੀਗਾ? 3, ਇੱਥੇ ਕੀ ਸੀਗਾ? 2। ਕਲੀਅਰ ਹੋ ਗਿਆ? ਹੁਣ ਇਹਨੂੰ ਕੀ ਕਰ ਦਿੰਦਾ ਜੀ? ਗੁਣਾ। ਕਲੀਅਰ ਹੋ ਗਿਆ? ਚਲੋ ਇਹਨੂੰ ਗੁਣਾ ਕਰਦੇ ਕਿੰਨਾ ਹੋ ਗਿਆ? 6, 6 ਗੁਣਾ 7 ਕੀਤਾ 42, 42 ਗੁਣਾ 2 ਕੀਤਾ ਕਿੰਨਾ ਹੋ ਗਿਆ ਜੀ? 84, 84 ਹੋ ਗਿਆ। ਕਲੀਅਰ ਹੈ? 4 ਗੁਣਾ 3 ਕਰਿਆ ਕਿੰਨਾ ਹੋ ਗਿਆ? 12। ਜਦੋਂ 84 ਨੂੰ ਤੁਸੀਂ 12 ਨਾਲ ਗੁਣਾ ਕਰੋਗੇ, ਇੱਥੋਂ ਆ ਗਿਆ 8, 168 ਆ ਗਿਆ ਜੀ। ਨੈਕਸਟ ਇੱਥੋਂ ਕੀ ਆ ਗਿਆ? 84, ਇੱਥੋਂ 8, 10, 1 ਕੈਰੀ, ਕਿੰਨਾ ਹੋ ਗਿਆ ਜੀ? 1008। ਕਲੀਅਰ ਹੋ ਗਿਆ? ਧਿਆਨ ਨਾਲ ਸਮਝੋ, ਜਿਹੜਾ ਇਹ LCM ਆ ਗਿਆ ਕਿੰਨਾ ਆ ਗਿਆ ਜੀ? 1008 ਆ ਗਿਆ। ਹੁਣ ਸਮਝਣਾ ਧਿਆਨ ਨਾਲ, ਜਿਹੜਾ ਇਹ LCM ਆ ਗਿਆ ਇਹ ਕਿੰਨਾ ਆ ਗਿਆ ਜੀ? 1008 ਆ ਗਿਆ। ਚਲੋ ਹੁਣ ਦੇਖੋ, ਜਦੋਂ ਮੈਂ ਇਸ ਚੀਜ਼ ਨੂੰ ਚੱਕ ਕੇ ਉੱਧਰ ਲੈ ਗਿਆ ਕੀ ਬਣ ਗਿਆ? X 7 ਬਰਾਬਰ 1008। ਪਰ ਮੈਂ ਕੀ ਦੱਸਿਆ ਸੀ, ਉਹ ਜਿਹੜੀ ਪਲੱਸ ਮਾਈਨਸ ਵਾਲੀ ਚੀਜ਼ ਹੈ ਇਕੁਅਲ ਟੂ ਉੱਧਰ ਜਾਏ ਕੀ ਹੋ ਜਾਏਗੀ? ਪਲੱਸ। ਆ ਚੈੱਕ ਕਰੋ, x ਬਰਾਬਰ ਇੱਧਰ ਕੀ ਹੈ ਜੀ? 1008। ਇਹ ਮਾਈਨਸ ਵਾਲੀ ਚੀਜ਼ ਇੱਧਰ ਆਈ ਕੀ ਹੋ ਜਾਏਗੀ ਜੀ? ਪਲੱਸ। ਇਹਦਾ ਮਤਲਬ x ਦੀ ਵੈਲਿਊ ਕਿੰਨੀ ਬਣ ਗਈ? 1015। ਕਿੰਨੀ ਬਣ ਗਈ ਜੀ? 1015। ਆਪਣਾ ਕੀ ਆਊਗਾ ਜੀ? ਆਨਸਰ ਆ ਜਾਊਗਾ ਕਿੰਨਾ ਜੀ? 1015। ਆ ਚੈੱਕ ਕਰੋ ਜੀ, ਆਪਸ਼ਨ ਕਿਹੜਾ ਬਣਦਾ? Option number B। Clear ਹੈ ਜੀ? ਚਲੋ ਹੁਣ ਚੱਲਦੇ ਹਾਂ ਇਸ ਕੁਐਸਚਨ ਦੇ ਆਖਰੀ ਕੁਐਸਚਨ ਤੇ, Question No. 72। ਠੀਕ ਹੈ ਜੀ। ਚਲੋ ਕਹਿੰਦੇ ਦਾ ਲੀਸਟ ਨੰਬਰ, ਯਾਨੀ ਕਿ ਛੋਟੇ ਤੋਂ ਛੋਟਾ ਨੰਬਰ, ਯਾਨੀ ਕਿ ਜਿਹਨੂੰ ਕੀ ਕਹਿੰਦੇ ਨੇ ਸੰਖਿਆ, ਜਿਸ ਵਿੱਚ 5 ਜੋੜ ਦਿੱਤਾ ਜਾਵੇ ਤਾਂ ਉਹ 24, 32, 36 ਤੇ 54 ਨਾਲ ਭਾਗ ਹੋ ਜਾਂਦੀ ਹੈ। ਦੇਖੋ ਜੀ, ਮੈਂ ਮੰਨ ਲੈਣਾ ਉਹ ਸੰਖਿਆ ਯਾਨੀ ਕਿ ਨੰਬਰ ਕਿੰਨੀ ਹੈ ਛੋਟੀ ਤੋਂ ਛੋਟੀ, ਆਪਾਂ x ਮੰਨ ਲੈਂਦੇ ਆ। ਜਦੋਂ ਮੈਂ x ਦੇ ਵਿੱਚ 5 ਜੋੜਤੇ ਨਾ, ਕਹਿੰਦੇ ਜੀ ਉਹ ਡਿਵੀਜ਼ੀਬਲ ਹੋ ਜਾਂਦੀ ਹੈ ਕਿਹਨਾਂ ਦਾ? ਉਹ ਸਾਰੇ ਨੰਬਰਾਂ ਦਾ। ਉਹਨਾਂ ਨੰਬਰਾਂ ਦਾ ਮੈਂ ਕੀ ਕੱਢ ਲੈਣਾ ਬੋਲੋ ਜੀ? ਮੈਂ ਕੱਢ ਲੈਣਾ ਇਹਨਾਂ ਦਾ ਸਾਰਿਆਂ ਦਾ LCM। ਆ ਦੇਖੋ, ਜਿਵੇਂ ਇਹਨੂੰ 2 ਨਾਲ ਡਿਵਾਈਡ ਕਰਿਆ, ਇੱਥੋਂ ਕੀ ਆ ਗਿਆ? 12। ਕਲੀਅਰ ਹੈ ਜੀ? ਇੱਥੋਂ ਕੀ ਆ ਗਿਆ ਆਪਣਾ? 16, ਇੱਥੋਂ ਆ ਗਿਆ 18 ਤੇ ਇੱਥੋਂ ਕੀ ਆ ਜਾਏਗਾ? 27। ਫਿਰ ਮੈਂ 2 ਨਾਲ ਭੇਜ ਦਿੰਦਾ, ਇੱਥੋਂ ਕੀ ਆ ਗਿਆ ਬੋਲੋ ਜੀ? 6, 8, 9, ਇੱਥੋਂ ਕੀ ਆਏਗਾ? 27। ਜਿਹਨੂੰ ਮੈਂ ਫੇਰ ਇੱਕ ਵਾਰੀ 2 ਨਾਲ ਭੇਜਿਆ, ਇੱਥੋਂ ਕੀ ਆ ਗਿਆ?
3, 4, 9, 27। ਹੁਣ ਦੇਖੋ, ਅੱਗੇ 2 ਤੇ ਤਾਂ ਨਹੀਂ ਜਾਂਦਾ, ਫਿਰ ਕਿਸ ਤੇ ਭੇਜ ਦਿੰਦੇ ਇਹਨੂੰ ਆਪਾਂ? 3 ਤੇ। 3 ਏਕਮ 3, ਇੱਥੋਂ 4 ਆ ਗਿਆ, ਇੱਥੋਂ ਫੇਰ 3 ਆ ਗਿਆ ਜੀ, ਇੱਥੋਂ ਕਿੰਨਾ ਆ ਜਾਏਗਾ? 9। ਫੇਰ 3 ਤੇ ਭੇਜ ਦਿੰਦੇ ਇਹਨੂੰ, ਇੱਥੋਂ ਕੀ ਬਚ ਗਿਆ? 4, 1, 3। ਕਲੀਅਰ ਹੈ ਜੀ? ਹੁਣ ਦੇਖੋ, 4 ਗੁਣਾ 3 ਕੀਤਾ 12, 12 ਤੀਆ 36, 36 ਗੁਣਾ 3 ਕਰੋਗੇ ਕਿੰਨਾ ਹੋ ਗਿਆ? 108। 108 ਨੂੰ ਜਦੋਂ 2 ਨਾਲ ਗੁਣਾ ਕੀਤਾ ਨਾ, ਇਹ ਹੋ ਗਿਆ ਜੀ 216। ਆ ਚੈੱਕ ਕਰੋ, ਕਿੰਨਾ ਹੋ ਗਿਆ? 216। 2 ਗੁਣਾ 2 ਕਿੰਨਾ ਹੋ ਗਿਆ? 4। ਇਹਨੂੰ ਗੁਣਾ ਕਰ ਦਿਓ ਜੀ 4 ਨਾਲ, 6 ਚੌਕਾ 24, 2 ਕੈਰੀ, ਇਹਨੂੰ ਗੁਣਾ ਕੀਤਾ ਕਿੰਨਾ ਹੋ ਗਿਆ? 6। ਇੱਥੋਂ ਕੀ ਆ ਗਿਆ? 8। ਨੰਬਰ ਕਿੰਨਾ ਬਣ ਗਿਆ ਜੀ? 864। ਪਰ ਇਹ ਨੰਬਰ ਨਹੀਂ ਬਣਿਆ, ਇਹ ਕੀ ਬਣਿਆ ਜੀ? LCM। ਆ ਚੈੱਕ ਕਰੋ, ਇਹਦੀ ਜਗ੍ਹਾ ਕੀ ਆ ਜਾਏਗਾ? 864 ਆ ਜਾਏਗਾ। ਕਲੀਅਰ ਹੈ? ਹੁਣ ਦੇਖੋ, ਇੱਥੇ ਕੀ ਹੈ ਜੀ? X 5 ਹੈ। ਜਦੋਂ ਇਹ 864 ਨੂੰ ਚੱਕ ਕੇ ਉੱਧਰ ਲੈ ਗਿਆ, ਇਕੁਅਲ ਟੂ ਤੋਂ ਉੱਧਰ, ਠੀਕ ਹੈ, ਬਰਾਬਰ ਹੈ ਇਹ, ਤਾਂ ਉੱਧਰ ਲੈ ਗਿਆ, ਕਿੰਨਾ ਹੋ ਗਿਆ? 864 ਆ ਗਿਆ। ਆ ਦੇਖੋ, ਇੱਧਰ ਮੈਂ x ਰੱਖ ਲੈਣਾ, ਇੱਧਰ ਬਰਾਬਰ ਰੱਖਿਆ, ਇੱਥੇ ਕਿੰਨਾ ਸੀਗਾ? 864। ਮੈਂ ਕੀ ਦੱਸਿਆ ਸੀ? ਉਹ ਜਿਹੜੀ ਪਲੱਸ ਵਾਲੀ ਚੀਜ਼ ਹੈ ਇੱਧਰ, ਉਹ ਜਦੋਂ ਇਕੁਅਲ ਟੂ ਉੱਧਰ ਜਾਏਗੀ, ਉੱਧਰ ਕੀ ਹੋ ਜਾਏਗਾ? ਸਾਈਨ ਚੇਂਜ। ਪਲੱਸ ਕੀ ਹੋ ਜਾਊਗਾ ਜਾ ਕੇ? ਮਾਈਨਸ। ਜਦੋਂ ਮੈਂ x ਦੇ ਵਿੱਚੋਂ 864 ਦੇ ਵਿੱਚੋਂ ਮਾਈਨਸ ਕਰਦੇ 5, ਕਿੰਨਾ ਆ ਗਿਆ ਜੀ? 859। ਇਹ ਆਪਣਾ ਕੀ ਹੋਏਗਾ ਜੀ? ਆਨਸਰ। ਕਲੀਅਰ ਹੈ ਜੀ? ਤਾਂ ਇਹਦਾ ਆਨਸਰ ਕੀ ਬਣ ਜਾਊਗਾ? Option number B। ਹੁਣ ਦੇਖੋ, ਆਪਾਂ ਤੁਸੀਂ ਦੇਖ ਹੀ ਲਿਆ ਹੋਣਾ, ਸਾਰੇ ਦੇ ਸਾਰੇ ਕੁਐਸਚਨ ਸੀਰੀਅਲ ਵਾਈਜ਼ ਕਰ ਰਹੇ ਸੀ, ਠੀਕ ਹੈ? ਤੇ ਇਹਦਾ ਇੱਕ ਲੈਕਚਰ ਹੋਰ ਬਣੂਗਾ, HCF and LCM ਦੇ ਹੀ ਕੁੱਲ 7 ਲੈਕਚਰ ਨੇ। ਕਲੀਅਰ ਹੈ? ਤੇ ਇਹ ਸੀਗਾ ਆਪਣਾ ਲੈਕਚਰ ਨੰਬਰ 6, ਤੇ ਅੱਜ ਦੇ ਲਈ ਇੰਨਾ ਹੀ ਬਹੁਤ ਹੈ, ਤੇ thank you.